ਨਾਲ ਹੀ ਆਉਂਦੇ ਪੰਜਾਂ ਮਿੰਟਾਂ ਦਾ ਰਾਹ ਦਸਾਂ ਦਾ।
ਆ ਨਾਲ।
ਬੁਝੇ ਆਹੋ ਨਿਕਲ ਗਏ ਆ ਬੁਝੇ ਸਕੂਟਰ ਤੇ ਜਾਣ ਜੋ।
ਲਓ ਜੀ, ਅੱਜ ਬੜੇ ਚਿਰ ਬਾਅਦ ਬਾਬੇ ਨਾਨਕ ਨੇ ਸੁਣੀ ਆ ਬਈ, ਤੇ ਆਪਾਂ ਪਹੁੰਚ ਗਏ ਆਪਣੇ ਪਿੰਡ। ਤੇ ਮੈਂ ਪਹਿਲਾ ਆਪਣੇ ਖਾਨਦਾਨ ਚੋਂ ਪਹਿਲਾ ਮੁੰਡਾ ਜਿਹੜਾ ਪਹੁੰਚ ਗਿਆ ਆਪਣੇ ਪਿੰਡ ਦਫਤੂ ਪਾਕਿਸਤਾਨ। ਤੇ ਅੱਜ ਸਾਰਾ ਪਿੰਡ ਵਿਜ਼ਿਟ ਕਰਦੇ ਆ, ਤੇ ਵੀਰ ਮੇਰਾ ਇੱਕ ਨਾਲ ਆਇਆ ਲੈ ਕੇ, ਤੇ ਉਹ ਮੈਨੂੰ ਸਾਰਾ ਪਿੰਡ ਵਿਖਾਉਣਗੇ। ਤੇ ਅੱਜ ਬੜਾ ਭਾਗਾਂ ਵਾਲਾ ਦਿਨ ਚੜਿਆ ਤੇ ਮੈਂ ਬੜਾ ਹੀ ਖੁਸ਼ ਹਾਂ। ਅੱਜ ਮੈਂ ਆਪਣੇ ਪਿੰਡ ਪਿਓ ਦਾਦਿਆਂ ਦਾਦੇ ਪੜਦਾਦੇ ਜੀ ਦੀ ਉਹ ਧਰਤੀ ਤੇ ਆ ਗਿਆ, ਪਿੰਡ ਦਫਤੂ। ਤੇ ਆਜੋ ਬਜ਼ੁਰਗਾਂ ਦੇ ਨਾਲ ਸਾਰਾ ਪਿੰਡ ਦੇਖਦੇ ਆ।
ਬਣਾਈ ਚਲੋ, ਬਣਾਈ ਚਲੋ ਪਿੰਡ ਤੁਸੀਂ ਜਿਹੜਾ ਨਾ ਵਿਜ਼ਿਟ ਕਰਾਉਣੇ ਤੁਹਾਨੂੰ ਸਾਰਾ ਪਿੰਡ।
ਸਾਰੀ ਬਣਾ ਲੈਣੇ ਆ। ਠੀਕ ਹੈ ਜੀ, ਧੰਨਵਾਦ, ਜਿਉਂਦੇ ਵਸਦੇ ਰਹੋ। ਬੜੀ ਵੇ ਮਹਿਮਾਨ ਜੀ ਕਰਦੇ।
ਚਾਚਾ ਜੀ ਨੂੰ ਪਤਾ ਸਾਰਾ, ਚਾਚਾ ਜੀ ਤੁਹਾਨੂੰ ਵਿਖਾਉਂਦੇ ਨੇ।
ਠੀਕ ਹੈ ਜੀ,
ਪਿੰਡ ਵਿੱਚ ਉਹਨਾਂ ਨੇ ਦੋਵਾਂ ਨੇ ਮੁਕਾਬਲੇ ਦੇ ਉੱਤੇ ਪਾਏ ਸੀ ਮਕਾਨ,
ਠੀਕ ਹੈ ਜੀ,
ਤੇ ਛੇ ਵੀਹਾਂ ਚੁਗਾਠ ਸੀ ਈਸਰੋ ਜੱਟੀ ਦੇ। ਮੈਂ
ਆਹੋ ਜੀ,
ਉਹ ਥਾਂ ਤੇ ਸਾਰੀ ਪਈ ਹੈ ਰੂੜੀ ਰਾੜੀ ਸੁੱਟ ਛੱਡੀ ਦੀ।
ਠੀਕ ਹੈ ਜੀ। ਆਹ ਹਵੇਲੀ ਤੁਹਾਡੀ?
ਹਾਂਜੀ,
ਠੀਕ ਹੋ ਗਿਆ, ਬਹੁਤ ਵਧੀਆ।
ਅਸੀਂ ਵੀ ਚਾਚਾ ਜੀ ਹੁਣ ਇੰਜ ਦੀ ਬਣਾਈ ਏ।
ਲਓ ਜੀ, ਹਵੇਲੀ ਦੇਖ ਲਓ, ਇਧਰ ਖੜੇ ਟਰੈਕਟਰ।
ਇਮਾਰਤ ਨਾ ਜਿਹੜੀ, ਇਹਦੇ ਉੱਤੇ ਵੀ ਚੁਬਾਰੇ ਸਨ।
ਹਾਂਜੀ, ਅੱਛਾ, ਇਹਦੇ ਵੀ।
ਇਹ ਫਿਰ ਲੋਕਾਂ ਜਿਹਨੇ ਜਿੱਦਾਂ ਕਰਜ਼ਾ ਤੇ ਢਾਹ ਕੇ ਆਪਣੀ ਮਰਜ਼ੀ ਨਾਲ ਹੁੰਦੇ ਨੇ। ਅਜੇ ਵੀ ਆ ਪੁਰਾਣੇ ਖੜੇ ਨੇ।
ਠੀਕ ਹੋ ਗਿਆ।
ਇਹ ਮਜ਼ਾਰ ਸ਼ਰੀਫ ਹਜ਼ਰਤ ਬਾਬਾ ਦੋਗੇ ਸ਼ਾਹ।
ਅੱਛਾ ਜੀ, ਇਹ ਪੁਰਾਣੀ ਹੈ ਇਹ ਵੀ?
ਇਹ ਪੁਰਾਣੀ ਪਾਰਟ, ਇਹ ਇਹ ਕਾਫੀ ਪੁਰਾਣੀ ਹੈ।
ਠੀਕ ਹੈ ਜੀ,
ਉਹ ਜਿਹੜਾ ਉਹ ਸਾਡੀ ਹਯਾਤੀ ਚ ਬਜ਼ੁਰਗਾਂ ਦਾ ਵਸਾਲ ਹੋਇਆ, ਉਹ ਮਸਜਿਦ ਦੇ ਨਾਲ ਹੋਇਆ।
ਠੀਕ ਹੈ ਜੀ।
ਇਹ ਆ ਕਿਲਾ ਤਾਂ ਨਹੀਂ ਬੈਠਾ ਲੈ ਇਹਨੂੰ।
ਮੇਰੇ ਦਾਦਾ ਦਾ ਜੀ ਦਾ ਨਾਮ ਸੀ ਅਜੈਬ ਸਿੰਘ, ਲਛਮਣ ਸਿੰਘ, ਭਗਵਾਨ ਸਿੰਘ, ਹਰਨਾਮ ਸਿੰਘ।
ਇਹ ਵਲਟੋਹੇ ਨੇ।
ਜੈਬੇ ਦਾ ਘਰ ਹੈਗਾ ਸੀ ਆ ਰਾਊ ਦਾ।
ਅੱਛਾ, ਠੀਕ ਆ। ਮੈਂ ਅਜੈਬੇ ਦਾ ਪੁੱਤਰ ਹਾਂ।
ਠੀਕ ਹੈ।
ਹਾਂ, ਲਛਮਣ ਸਿੰਘ ਪੜਦਾਦਾ ਸੀ ਮੇਰਾ। ਦੇਖ ਕੇ ਆਉਣਾ ਆਇਆ। ਹਾਲੇ ਮੈਂ ਆਪਦੇ ਖਾਨਦਾਨ ਚੋਂ ਇਕੱਲਾ ਹੀ ਆ, ਹੋਰ ਕਿਸੇ ਦਾ ਨਹੀਂ ਜੀ ਕੀਤਾ।
ਇਹ
ਮੇਰੀ ਬਹੁਤ ਚਿਰ ਦੀ ਤਾਂਘ ਸੀ ਮੈਂ ਆਪਣਾ ਪਿੰਡ ਵਿਜ਼ਿਟ ਕਰਾਂ।
ਦੇਖੋ ਜੀ, ਇਹਦੇ ਵਿੱਚ ਪੁਰਾਣੀਆਂ ਯਾਦਾਂ, ਪਿਛਲੇ ਜਿਹੜੇ ਖਾਨਦਾਨ ਦੀਆਂ।
ਜੀ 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 ਖਿੱਚ ਹੁੰਦੀ ਹੈ ਇੱਕ ਮਨ ਚ ਨਾ ਮੇਰੇ, ਇੱਥੋਂ ਖਿੱਚ ਸੀ,
ਇਹ ਖਿੱਚ ਹੁੰਦੀ ਏ।
ਹਾਂਜੀ।
ਤਾਂ ਕਰਕੇ ਉਹ ਹੀ ਲੈ ਕੇ ਆਈ ਮੈਨੂੰ ਇੱਥੇ।
ਤੇ ਉਹ ਨਾ ਜਾਂਦਾ ਵੀਡੀਓ ਤੇ ਨੈਟ ਦੇ ਉੱਤੇ ਸੁੱਟ ਗਿਆ, ਮੇਰੀ ਸਿੱਖ ਪਈ ਹੈ।
ਠੀਕ ਹੈ, ਉਹ ਬੜੀ ਵਾਇਰਲ ਹੋਈ ਉਹ।
ਉਹ ਸਵੇਰੇ ਸਵੇਰੇ ਮੇਰੀ ਪੋਤਰੀ ਹੁੰਦੀ ਉਹਦੇ ਸਿੰਘਪੁਰ,
ਹੂੰ।
ਹਾਂਜੀ,
ਉਹ ਉਹਨੇ ਲਾਇਆ ਟੈਲੀਵਿਜ਼ਨ ਦੇ ਵਿੱਚ, ਮੈਂ ਆ ਗਿਆ।
ਲੋ ਜੀ, ਆ ਆ ਗਿਆ ਦਫਤੂ ਦਾ ਗੁਰਦੁਆਰਾ।
ਇਹ ਪੁਰਾਣਾ ਗੁਰੂ ਘਰ ਸਭ ਤੋਂ ਵੱਡਾ ਹਾਂਜੀ ਜੀ।
ਪੂਰੇ ਪਿੰਡ ਚ ਵੱਡਾ ਗੁਰਦੁਆਰਾ। ਅੱਛਾ ਰੀਆ
ਲਓ ਜੀ, ਇਹ ਆਪਣੇ ਪਿੰਡ ਦਾ ਪੁਰਾਣਾ ਗੁਰੂ ਘਰ ਆ, ਦੇਖ ਲਓ। ਅੱਜ ਵਿਜ਼ਿਟ ਕਰਾਉਣਾ ਤੇ ਬੜੇ ਧੰਨ ਭਾਗ ਆ, ਤੇ ਆ ਵੀਰ ਵੀਡੀਓ ਬਣਾ ਰਿਹਾ ਤੇ ਬਹੁਤ ਬਾਈ ਪਿਆਰ ਦਿੱਤਾ, ਬੜੀ ਮਹਿਮਾਨ ਨਵਾਜੀ ਕਰਦੇ ਨੇ, ਤੇ ਵੀਰ ਦੀ ਬਦੌਲਤ ਆਪਾਂ
ਆ ਜਾਓ।
ਕੋਈ ਚੱਕਰ ਨਹੀਂ ਵੀਰੇ, ਕੋਈ ਚੱਕਰ ਨਹੀਂ।
ਦਾ ਪਿੰਡ ਵੇਖਣ ਲੱਗੇ ਆ। ਮੈਂ ਤਾਂ ਦੇਣ ਨਹੀਂ ਦੇ ਸਕਦਾ, ਤੇ ਆਜੋ ਵਿਜ਼ਿਟ ਕਰਾਉਂਦੇ ਆ ਤੁਹਾਨੂੰ ਗੁਰੂ ਘਰ ਆਪਣਾ ਪਿੰਡ ਦਫਤੂਹ ਦਾ।
ਇਹ ਤਾਂ ਬੜਾ ਪੁਰਾਣਾ ਹੋ ਗਿਆ ਨਾ।
ਹਾਂਜੀ, ਬੜਾ ਪੁਰਾਣਾ ਹੋ ਗਿਆ।
ਹਾਂਜੀ,
ਅੱਛਾ, ਇੱਥੇ ਨਹੀਂ ਲੱਗਦਾ।
ਆ ਇੱਥੇ ਰਹਿ ਕਾਕੀ ਅਲੀ ਲਾਲ ਵਾਲੇ ਪੁੱਤਰ
ਅੱਛਾ ਅੱਛਾ ਜੀ, ਵੀਡੀਓ 'ਚ ਵੇਖਿਆ ਸੀ, ਚਲੋ ਅੱਜ ਦੇਖ ਲਿਆ, ਆਪ ਅੱਖੀਂ ਆ ਗਿਆ ਨਾ। ਤੁਹਾਡਾ ਸ਼ੁਕਰੀਆ ਸਾਰਿਆਂ ਦਾ।
ਹੈਗੀ ਸੀ ਬਿਲਡਿੰਗ ਇੱਥੇ ਵੀ ਬਣੀ, ਇਹ ਕਮਰੇ ਸਨ ਇੱਧਰ।
ਠੀਕ ਆ, ਠੀਕ ਹੈ ਜੀ।
ਅੱਛਾ ਅੱਛਾ, ਇਹ ਮੇਨ ਗੁਰਦੁਆਰੇ ਦੇ ਅੰਦਰ ਐਂਟਰ ਹੁੰਦੇ ਆ। ਇਹ ਬਹੁਤ ਪੁਰਾਣੀਆਂ ਚੀਜ਼ਾਂ, ਵਾਹ ਜੀ ਵਾਹ, ਪੁਰਾਣੇ ਗੇਟ, ਸਾਰਾ ਕੁਝ। ਲੋ ਜੀ, ਤੁਹਾਨੂੰ ਉੱਤੋਂ ਵਿਜ਼ਿਟ ਕਰਾਉਂਦੇ ਆ। ਮੈਂ ਨਾ ਫਿਰ ਵੀ ਬੜੀ ਗੱਲ ਹੈ, ਹਲੇ ਤੱਕ ਪੁਰਾਣਾ ਸਾਂਭੀ ਫਿਰਦੇ ਨੇ।
ਬੜਾ ਫਿਰ ਵੀ ਫਿਰ ਵੀ ਚਲੋ ਜਿੰਨਾ ਵੀ ਹੈ, ਜਿੰਨੀ ਵੀ ਕੀਤੀ, ਫਿਰ ਵੀ ਨਹੀਂ ਤਾਂ ਸਾਰੇ ਢਾਹ ਢੂ ਕੇ ਉਦਾਂ ਹੀ ਕਰ ਦਿੰਦੇ ਆ।
ਹਾਂਜੀ।
ਅੱਜ ਵੀ ਚਲੋ ਮੌਜੂਦ ਖੜੀ ਨਿਸ਼ਾਨੀ ਫਿਰ ਵੀ।
ਹਾਂਜੀ ਹਾਂਜੀ।
ਲਓ ਜੀ, ਇਹ ਸੀ ਪੁਰਾਣਾ।
ਆ ਭਾਈ ਨਾਸਰ ਨੇ ਇੱਥੇ ਵੀਡੀਓ ਬਣਾਈਆਂ ਸੀ।
ਹਾਂ, ਇੱਥੇ ਬਣਾਈ ਸੀ। ਉਹ ਜਿਹੜੇ ਪੰਜਾਬੀ ਕਪਲ ਆਏ, ਉਹਨਾਂ ਨੇ ਬਣਾਈ ਸੀ।
ਪੰਜਾਬੀ ਕਪਲ ਵੀ ਆਏ ਸੀ ਦਫਤੂ ਆ ਖੁਸ਼ੀ ਰਿਪਨ।
ਹਾਂ, ਆਏ ਸੀ ਉਹ।
ਉਹ ਪੂਰੀ ਪੂਰੀ ਗੱਡੀ ਭਰ ਕੇ ਆਏ ਸਨ, ਪੂਰੀ ਗੱਡੀ ਭਰ ਕੇ ਆਏ ਸੀ, ਬੱਚੇ ਬੱਚੀਆਂ ਜਾਣੇ ਵਾਲੇ ਸਾਰੀ ਖਸਤਾ ਹੋਈ ਪਈ।
ਹਾਂ, ਉਹ ਜਿਹੜੇ ਬਾਪੂ ਜੀ, ਉਹਨਾਂ ਨਾਲ ਗੱਲ ਕੀਤੀ ਸੀ, ਉਹਨਾਂ ਦੀ ਵੀਡੀਓ ਕੀਤੀ। ਹਾਂਜੀ ਹਾਂਜੀ।
ਹੂੰ ਆ ਫੈਸਲ ਦਾ ਮਕਾਨ ਹੈ,
ਆ ਇਹ ਫੈਸਲ ਕੇ ਆ ਗਏ
ਇਹ ਵੀ ਸਾਰੇ ਪੁਰਾਣੇ ਸਨ ਤੇ ਹੁਣ ਖਸਤਾ ਹੋਈ ਸੀ ਸਾਰੀ ਇਮਾਰਤ।
ਆ ਜੀ ਪਿੰਡ ਦਫਤੂ।
ਉਹ ਤਾਂ ਡਿੱਗਣ ਦੇ ਕਿਨਾਰੇ ਆ ਨਾ, ਫੇਰ ਵੀ ਮਜ਼ਬੂਤ ਆ, ਮੈਂ ਕਹਿੰਦਾ ਚੂਨੇ ਨਾਲ ਖੜੇ ਆ।
ਹਾਂਜੀ ਹਾਂਜੀ ਹਾਂਜੀ।
ਚੂਨੇ ਨਾ ਖੜੇ ਆ।
ਹਾਂ, ਤਾਂ ਕਰਕੇ ਖੜੇ ਹਾਲੇ
ਇਹਦੇ ਵਿੱਚ ਨਾ ਐਡੀਆਂ ਐਡੀਆਂ ਗਈਆਂ ਸੀ ਤਾਂ ਕਿਤੇ ਲੱਗ ਬਣੀ ਨਹੀਂ ਵੇਖਿਆ ਏਡਾ।
ਆ ਵੀ। ਨੇੜੇ ਤੇੜੇ ਹੈ ਨਹੀਂ, ਦਫਤੂਹ ਚ ਹੀ ਸਭ ਤੋਂ ਵੱਡਾ ਇਹ ਗੁਰਦੁਆਰਾ ਸੀਗਾ
ਹਾਂ, ਇਹ ਦੱਸੋ। ਹਾਂਜੀ
ਉਂਝ ਤੇ ਲਖਨੇ ਕਾ ਜੀ ਬੜਾ ਬੜਾ ਸੀ, ਪਰ ਗੁਰਦੁਆਰਾ ਐਡਾ ਕੋਈ ਨਹੀਂ ਹੈਗਾ।
ਇਹ ਸਭ ਤੋਂ, ਮੈਂ ਨੇੜੇ ਤੇੜੇ ਸਭ ਤੋਂ ਵੱਡਾ ਨਾ ਗੁਰੂ ਘਰ।
ਹਾਂ, ਵੱਡਾ ਹੈ।
ਹਾਂਜੀ।
ਇਹ ਤਾਂ ਕਾਫੀ ਸੰਨ ਫਿਰ ਪਹਿਲਾਂ ਤੋਂ ਬਣਿਆ ਹੋਣਾ ਇਹ।
ਇਹ ਉੱਨੀ ਸੌ ਤੇਰਾਂ ਦਾ ਬਣਿਆ।
ਉੱਨੀ ਸੌ ਤੇਰਾਂ ਦਾ, ਠੀਕ ਹੈ।
ਹਾਂਜੀ।
ਸੰਤਾਲੀ ਚ ਉਜਾੜਾ ਪੈ ਗਿਆ, ਉਸ ਤੋਂ ਬਾਅਦ ਚੋਂ ਫਿਰ ਸਾਂਭ ਸੰਭਾਲ ਹੋਈ, ਸੰਤਾਲੀ ਤੋਂ ਬਾਅਦ ਤਾਂ ਨਹੀਂ ਹੋਈ ਹੋਣੀ ਕਿਉਂਕਿ।
ਨਹੀਂ,
ਠੀਕ
ਇਹ ਉੱਨੀ ਸੌ ਤੇਰਾਂ ਦਾ, ਕਿਉਂਕਿ ਇਹਦੀ ਗੇਟ ਜਿਹੜੀ ਨਾ ਥੱਲੇ ਸਾਹਮਣੇ, ਉਸ ਤੋਂ ਬਾਅਦ ਫਿਰ ਲੋਕ ਉੱਧਰ ਤੇ ਉੱਧਰ ਤੇ ਉੱਧਰ।
ਠੀਕ। ਹੂੰ ਇੱਥੋਂ ਜਾਣੀ ਸਾਰਾ ਪਿੰਡ ਹੀ ਛੱਡ ਕੇ ਗਿਆ ਚਲਾ ਸਿੱਖਾਂ ਦਾ ਕਿ ਕੋਈ ਹੈਗਾ
ਇਹ ਚੰਦ ਘਰ ਮਲਕਾਂ ਦੇ ਹੈਗੇ, ਤੇਲੀਆਂ ਦੇ, ਉਹ ਇੱਥੇ ਰਹਿੰਦੇ ਸਨ।
ਉਹ ਰਹਿ ਗਏ ਇੱਥੇ?
ਉਹਨਾਂ ਦਾ ਉਹ ਪਰਲੇ ਪਾਸੇ ਮੁਹੱਲਾ ਹੈ, ਮਗਰ ਉਹ ਹੁਣ ਉਹਨਾਂ ਦੇ ਵਿੱਚੋਂ ਕੋਈ ਚੰਦ ਜੀ ਨੇ, ਬਾਕੀ ਦੁਸ਼ਮਣੀ ਦਸ਼ਮਣੀ ਵੀ ਥੋੜ੍ਹੀ ਜਿਹੀ ਪੈ ਗਈ, ਉਹਦੀ ਵਜ੍ਹਾ ਤੋਂ ਵੀ ਰਹਿ ਗਏ।
ਤੇ ਇਹ ਸਾਰੇ ਭੁੱਲਰਾਂ ਦਾ ਪਿੰਡ ਹੀ ਸੀ ਕਹਿੰਦੇ ਕਿ ਹੋਰ ਵੀ ਸੀਗੇ?
ਹਾਂ, ਇਹ ਬਥੇਰੀਆਂ ਇਹਦੇ ਵਿੱਚ ਕੌਮਾਂ ਸਨ।
ਉਹ ਜ਼ਿਆਦਾਤਰ ਭੁੱਲਰ ਸੀ।
ਹਾਂਜੀ, ਸਭ ਇੱਥੇ ਤੇ
ਭੁੱਲਰ ਸਾਰੇ ਹੀ ਇੱਥੋਂ ਗਏ ਚਲੇ ਨਾ। ਇਹ ਨੇੜੇ ਤੇੜੇ ਦੇ ਪਿੰਡਾਂ ਨਾਲੋਂ ਸਭ ਤੋਂ ਵੱਡਾ ਪਿੰਡ ਹੈ।
ਸਭ ਤੋਂ ਵੱਡਾ।
ਇੱਕ ਲਲਿਆਣੀ ਜਿਹੜੀ ਨਾ, ਉਹ ਇਸ ਤੋਂ ਜ਼ਿਆਦਾ ਹੈ ਕਿਉਂਕਿ ਉਹ ਕਸਬਾ ਹੈ, ਉਹ ਦਿਹਾਤ ਨਹੀਂ, ਗਾਉਂ ਨਹੀਂ ਗਾ, ਉਹ ਇੱਕ ਕਸਬਾ ਹੈ ਤੇ ਉਹ ਇਹਦੇ ਤੋਂ
ਕਸਬਾ। ਹੂੰ ਹੂੰ
ਪਿੰਡ ਹੀ ਵੱਡਾ,
ਜ਼ਿਲ੍ਹਾ ਕਸੂਰ, ਤਹਿਸੀਲ ਉਦੋਂ ਕਿਹੜੀ ਪੈਂਦੀ?
ਹਾਂ, ਜ਼ਿਲ੍ਹਾ ਕਸੂਰ, ਤਹਿਸੀਲ ਤਹਿਸੀਲ ਵੀ ਕਸੂਰ ਹੈ, ਜ਼ਿਲ੍ਹਾ ਵੀ ਕਸੂਰ।
ਅੱਛਾ, ਜ਼ਿਲ੍ਹਾ ਵੀ ਕਸੂਰ।
ਠੀਕ ਦੋਵੇਂ
ਤੇ ਇੱਥੋਂ ਬਹਾਵਲਪੁਰ ਕਿੰਨੀ ਕੁ ਦੂਰ?
ਉਹ ਤਾਂ ਬਹੁਤ ਦੂਰ ਹੈ,
ਕਾਫੀ।
ਕਾਫੀ ਦੂਰ।
ਬਹੁਤ ਦੂਰ ਹੈ।
ਬਹਾਵਲਪੁਰ 'ਚ ਵੀ ਸਾਡੀ ਜ਼ਮੀਨ ਸੀ ਨਾ, ਜਿਹੜੀ ਬਹਾਵਲਪੁਰ ਦੀ ਸਾਡੀ ਜ਼ਮੀਨ ਸੀ ਉਹ ਫਰੀਦਕੋਟ ਰਿਆਸਤ 'ਚ ਪੈ ਗਈ ਸਾਨੂੰ, ਉਹ ਮਿਲੀ ਸਾਨੂੰ ਪਿੰਡ ਭਲੂਰ ਮੋਗੇ ਜ਼ਿਲ੍ਹੇ 'ਚ।
ਹਾਂ,
ਅੱਛਾ ਅੱਛਾ।
ਫਰੀਦਕੋਟ ਦੇ ਸਾਡੇ ਰਿਸ਼ਤੇਦਾਰ ਹੈ ਸਨ, ਹੁਣ ਆਪ ਤੋਂ ਬਜ਼ੁਰਗ ਮਰ ਗਏ ਨੇ ਤੇ ਉਹਨਾਂ ਦੇ ਮੁੰਡੇ ਰਹਿੰਦੇ ਨੇ, ਬਾਬੇ ਅਸਮਾਇਲ ਦੇ ਨਹੀਂ ਸਨ, ਬਾਬਾ ਇਸਮਾਇਲ, ਉਹ ਫਰੀਦਕੋਟ ਦੇ, ਰਿਆਸਤ ਫਰੀਦਕੋਟ ਦੇ ਸੀ।
ਹਾਂ, ਫਰੀਦਕੋਟ ਰਿਆਸਤ 'ਚ ਪੈ ਗਈ। ਤੇ ਜਿਹੜੀ ਦਫਤੂਹ ਦੀ ਸੀ ਜ਼ਮੀਨ, ਇਹ ਸਾਨੂੰ ਘਰਿਆਲੇ ਪੈ ਗਈ।
ਹਾਂ ਆ ਤੇ ਇੱਥੋਂ ਇਹ ਤਾਂ ਲਾਗੇ ਆ ਨਾ।
ਹਾਂ, ਇੱਥੋਂ ਲਾਗੇ ਆ, ਕਿਉਂਕਿ ਇੱਥੋਂ ਉੱਠੇ ਤੇ ਲਾਗੇ ਜਾ ਕੇ ਘਰਿਆਲੇ ਬੈਠ ਗਏ।
ਅੱਛਾ, ਇਹ ਜ਼ਮੀਨਾਂ ਲਾਟ ਜ਼ਮੀਨਾਂ
ਤੇ ਉਹ ਫਰੀਦਕੋਟ ਵੀ ਉਹਦੇ ਲਾਗੇ ਹੀ ਏ, ਬਹਾਵਲਪੁਰ ਦੇ।
ਹਾਂ, ਤਾਂ ਕਰਕੇ ਬਹਾਵਲਪੁਰ ਦੀ ਫਰੀਦਕੋਟ ਪੈ ਗਈ ਤੇ ਦਫਤੂਹ ਦੀ ਘਰਿਆਲੇ ਪੈ ਗਈ, ਦੋ ਥਾਈਂ ਹੋ ਗਏ।
ਜ਼ਮੀਨਾਂ ਜਿਨ੍ਹਾਂ ਦੀਆਂ ਉਹ ਆਪਣੀ ਹੁਣ ਉਧਰ ਜ਼ਮੀਨ ਸੀ, ਆਪਣੀ ਜ਼ਮੀਨ ਉਧਰ ਸੀ ਤੇ ਉੱਜੜ ਕੇ ਆ ਗਿਆ, ਜ਼ਮੀਨ ਚੁੱਕ ਕੇ ਤੇ ਨਾਲ ਲੈਂਦੀ, ਇਹ ਜ਼ਮੀਨ ਮਗਰ ਯੂਨਿਟ ਮਗਰ ਆ ਗਈ।
ਆਓ ਛੱਡ ਕੇ ਆ ਗਏ। ਹਾਂ,
ਨਹੀਂ, ਉਹ ਅਲਾਟਮੈਂਟ ਨਹੀਂ ਇੱਧਰ ਹੁੰਦੀ ਸੀ ਫਿਰ।
ਹੋਈਆਂ ਨੇ ਲਾਟਮੈਂਟਾਂ
ਹੋਈਆਂ ਪਰ ਬਹੁਤ ਘੱਟ ਹੋਈਆਂ, ਇੱਧਰ ਵਾਲਿਆਂ ਨੂੰ ਉੱਧਰ ਤੇ ਉੱਧਰ ਵਾਲਿਆਂ ਨੂੰ ਇੱਧਰ ਹੋਈਆਂ, ਪਰ ਕਹਿੰਦੇ
ਤੇ ਇੱਧਰ ਵਾਲਿਆਂ ਨੂੰ ਉੱਧਰ ਹੋਈਆਂ ਨੇ ਨਾ, ਉੱਧਰ ਵਾਲਿਆਂ ਨੂੰ ਇੱਧਰ ਹੋਈਆਂ।
ਹਾਂ, ਹੋਈਆਂ ਨੇ, ਬਹੁਤ ਘੱਟ ਹੋਈਆਂ।
ਬਹੁਤ ਘੱਟ ਹੋਈਆਂ ਤੇ ਬੜੀ ਜੱਦੋ ਜਹਿਦ ਨਾਲ ਸਾਡੇ ਬਜ਼ੁਰਗਾਂ ਨੇ ਉੱਥੇ ਅਲਾਟਮੈਂਟ ਕਰਾਈ ਜੀ।
ਉਹ ਤਾਂ ਫਿਰ ਕੋਈ ਜਿਹੜੇ ਸਿਆਣੇ ਸਨ ਨਾ, ਸਿਆਣੇ ਲੋਕ, ਉਹਨਾਂ ਨੇ ਯੂਨਿਟ ਜੰਟ ਪਵਾ ਕੇ ਨਾ ਤੇ ਆਪਣੇ ਰਕਬੇ ਕੋਈ ਰੱਦੂ ਬੱਦੂ ਜਿਹੜੇ ਹੋਏ ਹੋਏ, ਬਾਕੀ
ਹੂੰ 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 ਲਓ ਜੀ, ਆ ਗੁਰੂ ਘਰ ਦੇਖ ਲਿਆ ਤੇ ਹੁਣ ਅੱਗੇ ਅੱਗੇ ਪਿੰਡ ਵਿਜ਼ਿਟ ਕਰਦੇ ਹਾਂ ਆਪਾਂ, ਦੇਖਦੇ ਹਾਂ ਸਾਰਾ।
ਹਾਂ, ਤੁਸੀਂ ਚਲ ਵਿਜ਼ਿਟ ਕਰਦੇ ਹਾਂ ਥੱਲੇ। ਚਲੋ, ਬਸ ਧਿਆਨ ਨਾਲ ਜਾਇਆ ਜੇ।
ਇਹ ਮੇਰੇ ਦਾਦਾ ਜੀ ਪੜਦਾਦਾ ਜੀ ਦੀ ਇਹ ਉਹ ਧਰਤੀ ਆ। ਸੋ ਮੈਂ ਇਹਨੂੰ ਦੇਖ ਕੇ ਅੱਜ ਮੇਰੀ ਰੂਹ ਨੂੰ ਬੜਾ ਸਕੂਨ ਮਿਲਿਆ। ਮੈਂ ਉਹ ਧਰਤੀ ਤੇ ਉੱਨੀ ਸੌ ਸੰਤਾਲੀ ਤੋਂ ਬਾਅਦ ਵਾਪਸ ਆਇਆ ਮੈਂ ਪਹਿਲਾਂ।
ਚਲੋ ਬਾਈ, ਇਹ ਵੀ ਬੜੀ ਗੱਲ ਹੈ, ਤੁਹਾਨੂੰ ਫਿਰ ਖਿੱਚ ਲਿਆ ਹੀ ਆਈ ਪਿੰਡ।
ਹਾਂ, ਖਿੱਚ ਲਿਆ ਹੀ ਮੈਂ ਆਪਣੇ ਖਾਨਦਾਨ ਚੋਂ ਪਹਿਲਾਂ ਜਿਹੜਾ ਕਿ ਆਪਣੇ ਪਿੰਡ ਵਿਜ਼ਿਟ ਕਰ ਗਿਆ। ਮੈਨੂੰ ਮੈਨੂੰ ਇਹਦੇ ਉੱਤੇ ਕੋਈ ਨਹੀਂ, ਮੇਰਾ ਇਹੀ ਦਿਲ ਦੀ ਇੱਕ ਰੀਝ ਸੀ। ਸੋ ਅੱਜ ਉਹ ਪੂਰੀ ਹੋ ਗਈ ਬਾਬੇ ਨਾਨਕ ਦੀ ਕਿਰਪਾ ਨਾਲ, ਇਹ ਮੇਰੇ ਵੀਰ ਦੀ ਕਿਰਪਾ ਦੇ ਨਾਲ, ਜਾਂ ਵੀਰ ਭਰਾ ਜਿਹੜੇ ਫਿਰਦੇ ਨੇ ਬਜ਼ੁਰਗਾਂ ਦੀ ਬਦੌਲਤ ਅੱਜ ਮੈਂ ਆਪਣਾ ਪਿੰਡ ਵਿਜ਼ਿਟ ਕਰ ਰਿਹਾ।
ਬਾਈ, ਕੋਈ ਮਸਲਾ ਹੀ ਨਹੀਂ।
ਸੋ ਜਿਉਂਦੇ ਵਸਦੇ ਰਹਿਣ, ਇਹਨਾਂ ਨਾਲ ਇਦਾਂ ਹੀ ਮੋਹ ਪਿਆਰ ਹੋਰ ਵਧੇ ਤੇ ਅੱਗੇ ਤੋਂ ਵੀ ਗੇੜਾ ਲਾਉਂਦੇ ਰਹੀਏ। ਤੇ ਆਜੋ ਅੱਗੇ ਪਿੰਡ ਦਿਖਾਉਂਦੇ।
ਆਮੀਨ। ਬਿਸਮਿਲ੍ਲਾ ਜੀ, ਮੋਸਟ welcome.
ਲਓ ਜੀ, ਇਹ ਗੁਰੂ ਘਰ ਦੀ ਫਿਰਨੀ ਹੈ। ਇੱਧਰ ਦੇਖ ਲਓ ਸਮੋਸੇ ਬਣਦੇ ਪਏ ਆ। ਆਹ ਦੇਖੋ ਆਪਣੇ ਪਿੰਡ ਦਫਤੂਹ ਦੇ ਸਮੋਸੇ। ਕਿੰਨੇ ਦਾ ਸਮੋਸਾ? ਤੀਹ ਰੁਪਏ ਦਾ। ਚਲੋ ਕੋਈ ਨਹੀਂ, ਆ ਕੇ ਖਾਂਦੇ ਆ ਸਮੋਸਾ ਵੀ। ਸੋ ਆਹ ਸਾਹਮਣੇ ਕਰਿਆਨੇ ਦੀ ਦੁਕਾਨ ਤੇ ਆ ਬਾਪੂ ਜੀ ਆ ਵੀ ਨਾਲ ਜਾ ਰਹੇ ਨੇ ਆਪਣੇ, ਤੇ ਆ ਬਜ਼ੁਰਗ ਹੈਗੇ ਨੇ ਬਲਟੋਏ ਦੇ।
ਮੈਂ ਤਾਂ ਤੂੰ
ਹਾਂ, ਬਲਟੋਏ ਦੇ।
ਠੀਕ ਹੋ ਗਿਆ। ਘਰਿਆਲੇ ਤਾਂ ਫਿਰ ਆਉਂਦੇ ਜਾਂਦੇ ਰਹਿੰਦੇ ਹੋਵੋਗੇ?
ਨਹੀਂ, ਮੇਰੀ ਸੰਭਾਲ ਨਹੀਂ ਉਧਰ ਦੀ, ਸੰਭਾਲ ਇੱਧਰ ਆਣ ਕੇ।
ਅੱਛਾ, ਠੀਕ ਹੋ ਗਿਆ,
ਉਹ ਇਹਨੇ ਇੰਨਾ ਹੈਗਾ ਮੋਟੇ ਮੋਟੇ ਬੰਦਿਆਂ ਦਾ ਨਾਂ ਦਾ ਮੈਨੂੰ ਚੇਤਾ।
ਠੀਕ ਹੈ ਜੀ। ਜਾਣੀ ਆਪਣੇ ਜਿਹੜੇ ਬਜ਼ੁਰਗ ਸੀਗੇ ਉਹ ਜਿਹੜੇ ਜਾਣਦੇ ਸੀ ਉਹ ਨਹੀਂ ਹੈਗਾ ਕੋਈ ਇੱਥੇ। ਠੀਕ ਹੋ ਗਿਆ। ਉਹ ਮਾੜਾ ਮੋਟਾ ਪਤਾ ਤੁਹਾਨੂੰ ਵੀ ਉਹ ਹੈਗੇ ਸੀ ਇੱਥੇ ਰਹਿੰਦੇ। ਚਲੋ ਆਜੋ ਫਿਰ ਬਜ਼ੁਰਗੋ।
ਸਾਡਾ ਹੈਗਾ ਉੱਥੇ ਊਧਮ ਸਿੰਘ ਪੰਜ ਕੇ ਬਲਟੋਏ 'ਚ ਬੜਾ ਜ਼ੋਰ ਸੀ ਉਹਨਾਂ ਦਾ, ਸਾਰੇ ਪਿੰਡ ਨੂੰ ਉਹਨਾਂ ਨੇ ਕੱਢਿਆ ਸੀ ਮੁਸਲਮਾਨਾਂ ਨੂੰ।
ਠੀਕ ਆ, ਹਾਂਜੀ, ਠੀਕ ਆ, ਠੀਕ ਆ।
ਉਹਦਾ ਢੋਲ ਮਾਰਦਾ ਹੁੰਦਾ, ਜੋ ਮੁਸਲਮਾਨ ਹੈਗਾ ਤੁਹਾਡੀ ਪੱਕੀ ਗੱਲ ਹੈ।
ਹੂੰ ਹੂੰ ਹੂੰ। ਲਓ ਜੀ, ਇਹ ਗਲੀਆਂ ਆ ਜਾਓ।
ਦਫਤੂ ਪਿੰਡ ਦੀਆਂ, ਇਹ ਆਪਣਾ ਪਿੰਡ ਹੈ। ਆ ਦੇਖ ਸਕਦੇ ਤੁਸੀਂ ਸਾਰੇ। ਕਿੱਧਰ ਨੂੰ ਚੱਲੂਗੇ ਪੈਸਾ?
ਚਾਚਾ ਜੀ ਦੱਸਾਂਗੇ ਬਾਬਾ ਜੀ ਕਿੱਧਰ ਨੂੰ ਜਾਣਾ?
ਕੋਲ ਆਏ ਹੋ?
ਉਹ ਮੇਰੇ ਕੋਲ ਆਏ ਸੀ।
ਤੇਰੇ ਕੋਲ ਆਏ ਸੀ?
ਆਹੋ, ਮੈਂ ਲਲਿਆਣੀ ਹੋਈ ਆ।
ਅੱਛਾ, ਤੂੰ ਲੁਧਿਆਣੇ ਆ?
ਆਹ
ਠੀਕ। ਨਾ ਹੁਣ ਜੀ ਕੋਈ ਨੇ ਉਦੋਂ ਉਹਨੇ ਆਖਿਆ ਮੈਨੂੰ ਜਾਟਾਂ ਵਾਲੀਆਂ ਡਿਊਟੀਆਂ ਵਿਖਾਓ।
ਹਾਂਜੀ,
ਮੈਂ ਹੁਣ ਜਾਟਾਂ ਟੱਟ ਕੇ ਸ਼ੀਸ਼ੀ ਘਰ ਵੜੇ ਉਹਨੇ, ਉਹਨਾਂ ਦਾ ਥਾਵਾਂ ਜਿਹਦੇ ਤੁਹਾਨੂੰ ਕੀ ਵਿਖਾਵਾਂ, ਜਾਟਾਂ ਵਾਲੀਆਂ ਡਿਊਟੀਆਂ ਖਤਮ ਹੋ ਗਈਆਂ।
ਹਾਂ, ਕੀ ਵਿਖਾਵਾਂ, ਸਹੀ ਗੱਲ ਹੈ।
ਅਮਾਂ ਤੇ ਕੈਸੀ ਗਾਲ ਲੱਗੂ ਬਾਜੀਗਰ ਲਾ ਲਓ।
ਨਹੀਂ ਲਾ ਹੀ ਨਹੀਂ ਸਕਦੇ ਹੁਣ, ਨਹੀਂ ਲਾ ਸਕਦੇ। ਨਾਲੇ ਬਾਕੀ ਇੱਧਰ ਹੀ ਆ ਇਹ ਚੀਜ਼ਾਂ ਰਹਿ ਗਈਆਂ, ਉਧਰ ਸਾਡੇ ਵਾਲੇ ਪਾਸੇ ਨਹੀਂ ਹੈਗੀਆਂ ਇਹ ਚੀਜ਼ਾਂ, ਖਤਮ ਕਰਤੀਆਂ ਲੋਕਾਂ ਨੇ, ਢਾਹ ਲਈਆਂ। ਇੱਧਰ ਫਿਰ ਵੀ ਤੁਸੀਂ ਸਾਂਭ ਕੇ ਰੱਖਿਆ, ਫਿਰ ਵੀ ਵਧੀਆ ਲੱਗਦਾ ਇਹ ਚੀਜ਼ਾਂ।
ਉਹ ਆ ਇੱਥੋਂ ਦਾ ਰਾੜੇ ਦਾ ਸੀ ਨੰਬਰਦਾਰ ਚੱਲਣ ਰਾੜੀਆ, ਚੁਰਾਸੀਆਂ ਗੁਰਦੁਆਰਿਆਂ ਦੇ ਉੱਤੇ ਸੁਬੀ ਡੰਗ ਸੀਗੇ, ਇਹਨੂੰ ਕੋਈ ਪੁੱਛਦਾ ਨਹੀਂ ਸੀ,
ਹਾਂ ਹਾਂ
ਠੀਕ ਹੈ,
ਜਿੰਨੀ ਮਰਜ਼ੀ ਉੱਧਰ ਖਾ ਜੇ, ਜਿੰਨੀ ਮਰਜ਼ੀ ਲਾ ਦੇ।
ਹਾਂਜੀ ਹਾਂਜੀ।
ਇਹਨੇ ਜਾ ਕੇ ਆਇਆ ਸਾਡੇ ਪਿੰਡ ਦੀਵਾਨ,
ਹੂੰ,
ਉਹਨੇ ਸਿੱਖੋ ਭਰਾਓ Pakstan ਦੀ ਨੀਂਹ ਰੱਖੀ ਗਈ ਹੈ।
ਠੀਕ।
ਇਹਨਾਂ ਮੁਸਲਮਾਨਾਂ ਦੇ ਨਾਮ ਪੈ ਗਏ ਜੱਟ ਦੇ ਨਾਲ ਵਿਆਹ ਸ਼ਾਦੀ ਬਾਲਣ ਦਾ ਉਹਨਾਂ ਕੋਈ
ਹਾਂ,
ਜਵਾਨੀ ਤੇ ਜਵਾਨੀ ਤੋਂ ਬਾਅਦ ਜੰਮਣ ਭੋਏ, ਅੱਜ ਉਹ ਜੰਮਣ ਭੋਏ ਤੇ ਪਹੁੰਚੇ ਆ ਤੇ ਬੜਾ ਰੂਹ ਨੂੰ ਬਾਈ ਸਕੂਨ ਮਿਲਦਾ।
ਜੰਮਣ ਭਾਵੇਂ
ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਮੇਰਾ ਰੂਹ ਕੰਡਾ ਖੜਾ ਹੁੰਦਾ।
ਆ ਪਿਓ ਪਿਓ ਦਾਦੇ ਦਾ ਜੰਮਣ ਤੋਂ।
ਇਦਾਂ ਹੀ ਹੋਈ।
ਹਾਂ, ਵੀ ਜਿਹੜਾ ਮੈਂ ਦੇਖਣ ਆਇਆ ਕਰਮਾਂ ਵਾਲਾ, ਤੇ ਨਾਲ ਤੁਹਾਡਾ ਵੀਰਾਂ ਦਾ ਸਾਥ ਤੇ ਜਿਨ੍ਹਾਂ ਨੇ ਬੜੇ ਫਿਰ ਤਿੰਨ ਤਾਏ ਘਰਿਆਲੇ ਬੈਠੇ, ਤਿੰਨ ਭਰਾ।
ਬਿਲਕੁਲ ਬਿਲਕੁਲ। ਹੁਣ ਤੁਸੀਂ ਘਰਿਆਲੇ 'ਚ ਬੈਠੇ? ਨਹੀਂ ਨਹੀਂ, ਤੁਸੀਂ ਗਾਂਹ ਚ ਆਏ।
ਮੈਂ ਭਲੂਰ ਮੋਗਾ ਜ਼ਿਲ੍ਹਾ, ਹਾਂਜੀ, ਮਾਲਵੇ 'ਚ ਬੈਠੇ ਅਸੀਂ।
ਅੱਛਾ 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 ਅੱਛਾ
ਹਾਂਜੀ, ਸਾਡਾ ਪਿੰਡ ਭਲੂਰ ਜ਼ਿਲ੍ਹਾ ਮੋਗਾ।
ਅੱਛਾ।
ਹਾਂਜੀ, ਤੇ ਉੱਥੇ ਸਾਰੇ ਸਾਨੂੰ ਭਾਊ ਭਾਊ ਕਹਿੰਦੇ ਆ। ਮਾਲਵੇ 'ਚ ਅਸੀਂ ਦੋ ਘਰ ਬੈਠੇ ਆ।
ਹੂੰ
ਤੇ ਆਖੀ ਦਾ ਸੀ Pakstan, ਸਾਡਾ ਪਿੰਡ Pakstan ਪਿੰਡ ਤੇ ਅੱਜ ਰੂਹ ਖੁਸ਼ ਹੋ ਗਈ।
ਇੰਨੀ ਆਜ਼ਾਦ ਆ ਜਿਹੜੀ ਨਾ, ਅਸੀਂ ਜਦੋਂ ਸਕੂਲ ਜਾਂਦੇ ਨਾ ਛੋਟੇ ਛੋਟੇ ਹੁੰਦੇ,
ਹਾਂਜੀ,
ਹਾਂਜੀ ਚਾਚਾ ਜੀ।
ਤੇ ਆ ਜਿਹੜੀ ਆ ਉਹ ਥੱਲੇ ਬੁਨਿਆਦ ਦੀ ਕਿੰਗਰੀ ਆਉਂਦੀ ਸੀ,
ਹਾਂ ਹਾਂ,
ਹਾਂ ਹਾਂ ਹਾਂ।
ਇਹ ਇੱਥੇ ਹੀ ਤਾਂ ਕਿਤੇ ਹੱਥ ਲੱਗਦਾ ਸੀ, ਇੰਨੀ ਭਰਤੀ ਪੈ ਗਈ
ਅੱਛਾ, ਇੰਨਾ ਉੱਚਾ ਹੋ ਗਿਆ।
ਇੰਨੀ ਭਰਤੀ ਪੈ ਗਈ ਤੇ ਉਦੋਂ ਤੇ ਵਾਕਈ ਮਹੱਲ ਹੀ ਹੋਣਗੇ ਚਾਚਾ ਜੀ।
ਇਹ ਆ ਚੌਧਰੀ ਜਰਾ ਵੀਡੀਓ ਲਈ ਆ।
ਸਾਡੀ ਵੀਡੀਓ ਫਿਰ ਤੇਰੀ ਵੀਡੀਓ ਬਣਨੀ ਚਾਹੀਦੀ ਹੈ।
ਆ ਇੱਧਰ ਕਢਾ।
ਆ ਯਾਰ ਇਹਦੀ ਰਾਮੇ ਬਣਵਾਈ ਬਣਨੀ ਚਾਹੀਦੀ।
ਚਾਚਾ ਜੀ ਦੱਸਣ ਡੇ ਵੀ ਅਸੀਂ ਥੱਲੋਂ ਹੱਥ ਤਾਂ ਕਰਦੇ ਹੁੰਦੇ ਹਾਂ ਤੇ ਉਹ ਥੱਲੇ ਜਿਹੜੀ ਨੀਂਹ ਹੈ ਨਾ, ਉਹ ਹੱਥੋਂ ਤਾਂ ਹੁੰਦੀ ਸੀ, ਤੇ ਉਦੋਂ ਤੇ ਮਹੱਲ ਹੀ ਬਹੁਤ ਉੱਚੇ ਹੋਣੇ ਆ।
ਪਿਛਲੇ ਸਾਲ ਮੋਚੀਆਂ ਵਾਲੀ ਗਲੀ ਵਿੱਚ
ਆ ਜਾਓ ਆ ਜਾਓ ਬਜ਼ੁਰਗੋ,
ਇੱਕ ਮੈਂ ਉਹ ਮਕਾਨ ਵੇਖਿਆ ਵੀ
ਉਹ ਉਹ ਪੌੜੀਆਂ ਨੇ ਇਹਦੀਆਂ ਹੁੰਦੀਆਂ।
ਇੱਕ ਇਧਰਲੀ ਸਾਈਡ ਚੜ੍ਹਦੀ, ਇੱਕ ਇਧਰਲੀ ਸਾਈਡ ਚੜ੍ਹਦੀ।
ਉਹ ਕਿਹੜੇ ਮਕਾਨ ਨੇ? ਮੇਰਾ ਖਿਆਲ ਇਸਰੋ ਵਾਲਿਆਂ ਨੂੰ ਸੀ ਦੋ ਪਾਸੇ, ਉਰਲੇ ਪਾਸੇ ਤੇਰੇ ਵਾਲੇ ਪਾਸੇ।
ਚੌਰ ਸੇ ਮੂਰੇ ਬਰਾਂਡਾ ਇਦਾਂ, ਇੱਕ ਇਧਰੋਂ ਪੌੜੀ ਚੜ੍ਹਦੀ, ਇੱਕ ਇਧਰੋਂ
ਹਾਂਜੀ, ਉਹ ਹੀ
ਉਹ ਉਹੀ ਹੋਣਗੇ।
ਸਿੰਗਲ।
ਓਹੋ ਓਹੋ
ਉਹ ਤੋਂ ਟਾਈਮ।
ਕਿਉਂਕਿ ਜਿਹੜੇ ਦੱਸਣ ਚ ਆਏ ਆ ਦੁਬਾਰਾ ਦੱਸਿਓ।
ਅੱਠ ਹਜ਼ਾਰ ਕਮਾਂ ਦਾ ਰਕਬਾ ਦਫਤੂ ਦਾ।
ਇੰਨੇ ਇੱਥੋਂ ਦੇ ਵਸਾਇਲ ਸਨ ਕਿ ਲੋਕਾਂ ਨੇ ਇਹ ਇਮਾਰਤਾਂ ਤਾਂ ਆਮਦਨ ਦੇ ਨਾਲ ਹੀ ਬਣਦੀਆਂ, ਤੇ ਇੰਨਾ ਰਕਬਾ ਭਾਰਾ ਸੀ ਕਿ ਜਿਹਦਾ ਹਿਸਾਬ ਨਹੀਂ।
ਆਮਦਨ ਦੇ ਨਾਲ। ਹਾਂਜੀ। ਹੂੰ
ਸਾਡੇ ਆਪਣੇ ਲੁਹਾਰ ਮੋਤੀ ਹੁੰਦਾ ਸੀ ਤੇ ਉਹ ਆਂਹਦਾ ਹੁੰਦਾ ਸੀ ਵੀ ਮੈਂ ਬੜਾ ਸਾਢੇ ਛੇ ਫੁੱਟ ਕੱਦ ਸੀ ਲੁਹਾਰ ਦਾ, ਤੇ ਸਾਨੂੰ ਅਸੀਂ ਬਾਲ ਸਾਂ, ਸਾਨੂੰ ਦੱਸਦਾ ਹੁੰਦਾ ਸੀ ਕਿ ਪੁੱਤਰ ਮੈਂ ਬੜਾ ਬੰਦੇ ਨੂੰ ਇੰਜ ਫੜ ਲਵਾਂ, ਦੋ ਬੰਦੇ ਮੈਂ ਗੁੱਟਾਂ 'ਚ ਫੜ ਲਵਾਂ, ਜਿੱਡੇ ਮਰਜ਼ੀ ਤਗੜੇ ਨੂੰ, ਤੇ ਮੈਂ ਖਿਲਾਰ ਕਰ ਛਡਾ ਨਹੀਂ ਸਕਦਾ, ਤੇ ਮੈਂ ਤੇਰੇ ਦਸ ਬਾਰਾਂ ਚੌਦਾਂ ਗੋਲ ਨੂੰ ਚੁੱਕਣਾ ਸੀ।
ਜੀ। ਛਡਾ ਨਹੀਂ ਸਕਦੇ। ਹੂੰ, ਛਡਾ ਨਹੀਂ ਸਕਦੇ। ਅੱਛਾ, ਜਾਣੀ ਇਹ ਜ਼ਮੀਨ ਬੜੀ ਭਾਰੀ ਸੀ, ਬੜਾ ਰਕਬਾ ਸੀ, ਤਾਂ ਹੀ ਐਡੇ ਐਡੇ ਮਹਿਲ ਘਰ ਪਾਏ।
ਯਾਨੀ ਜ਼ਮੀਨ ਇੰਨੀ ਭਾਰੀ ਸੀ, ਬੜੀ ਭਾਰੀ, ਬੜਾ ਰਕਬਾ। ਈਸਰੋ ਵਾਲਾ ਬਾਗ ਵੱਜਦਾ, ਲਾਲੀ ਵਾਲਾ ਈਸਰੋ ਵਾਲਾ ਬਾਗ
ਹੂੰ
ਇਹ ਲਾਲੀ ਵਾਲਾ।
ਇੱਧਰ ਸੀ, ਇਹ ਲਾਲੀ ਵਾਲਾ ਬਾਗ ਸੀ।
ਹਾਂ ਹਾਂ।
ਇਹਨਾਂ ਦੇ ਬਾਗਾਂ ਦੇ ਉੱਤੇ ਸਾਰੇ ਵੀ ਆਮਦਨਾਂ ਸਨ ਤੇ ਲੱਗੇ ਸੀ।
ਚੱਲ ਜਾ ਇਹਨੂੰ ਲੈ ਕੇ ਨਾਲ।
ਕੀ ਹਾਲ ਚਾਚਾ ਜੀ?
ਔਰ ਪੁੱਤਰ ਆ ਜੀ ਆਹ ਦਾ ਜਰਾ ਆਪਾਂ ਵਿਜ਼ਿਟ ਕਰਨਾ ਹੈ,
ਤੇ ਚਾਚਾ ਜੀ, ਜਿਹੜੀ ਮਾਈ ਇਸਰੋ ਸੀ, ਉਹਦੀ ਡੈਥ ਪਾਰਟੀਸ਼ਨ ਤੋਂ ਪਹਿਲਾਂ ਹੀ ਹੋ ਗਈ ਸੀ?
ਉਹ ਪਹਿਲੇ ਹੀ ਹੋ ਗਈ ਸੀ।
ਅੱਛਾ ਅੱਛਾ।
ਕੀ?
ਉਹਦੀ ਉਹ ਉਹ ਪਹਿਲਾਂ ਹੀ ਮਰ ਗਈ ਸੀ।
ਨਹੀਂ ਨਹੀਂ ਨਹੀਂ, ਇਹ ਇਧਰ ਆਈ ਫੇਰ ਆਈ।
ਈਸਰੋ। ਅੱਛਾ, ਹਿਸਾਬ ਕਿਤਾਬ ਸਿਲਸਿਲੇ ਇਹ ਆਪਣੇ ਉਹ ਜੱਟ ਨਹੀਂ ਬੈਠੇ ਉਧਰ, ਉਹ ਮੈਂ ਸ਼ਮਸਾਂ ਵਾਲੇ ਮਕਾਨ ਦੇ ਵਿੱਚ ਇਹਨਾਂ ਦੇ ਘਰ ਉਧਰ ਸਨ। ਕੀ ਨਾਮ ਦੱਸਿਆ ਜੀ?
ਅਜੈਬ ਸਿੰਘ, ਲਛਮਣ ਸਿੰਘ।
ਅਜੈਬ ਸਿੰਘ ਲਖਮਨ ਸਿੰਘ।
ਤੇ ਆਪਾਂ ਉਧਰ ਵੀ ਮਾੜਾ ਵਿਜ਼ਿਟ ਕਰ ਲੈਂਦੇ ਹਾਂ।
ਹਾਂ, ਉਧਰ ਵਿਜ਼ਿਟ ਕਰ।
ਕਰਦੇ ਚੱਲਦੇ ਇੱਥੋਂ ਆ ਆਓ, ਆ ਵੇਖੋ
ਹਾਂ, ਠੀਕ ਹੈ ਚਾਚਾ।
ਆਹ ਦੇਖ ਕੇ ਫਿਰ ਚੱਲਦੇ ਆ।
ਜੀ, ਆ
ਆ ਗਿਆ ਇੱਕ ਪੌੜੀ ਵਾਲਾ ਮਕਾਨ ਜਿਹੜਾ ਮੈਂ ਵੇਂਦਾ।
ਆਹ ਮਕਾਨ ਇੱਕ ਆ ਗਿਆ ਜੀ, ਉਹ ਤੁਹਾਨੂੰ ਅੰਦਰ ਵਿਜ਼ਿਟ ਕਰਾਉਣੇ ਆ।
ਇਹ ਪੁਰਾਣਾ ਹੈ ਕੀ?
ਪੁਰਾਣਾ
ਇਹ ਜਿਹੜੇ ਇਸ ਸਕੈਚ ਦੇ ਹੋਣਗੇ ਵੀਰੇ, ਉਹ ਸਾਰੇ ਪੁਰਾਣੇ ਨੇ।
ਇਹ ਜਿਹੜੇ ਮਕਾਨ ਜਿੰਨੇ ਜਿਹੜੇ।
ਠੀਕ ਹੈ ਜੀ। ਇਹ ਜ਼ਿਆਦਾਤਰ ਏਦਾਂ ਹੀ ਪੌੜੀਆਂ ਚੜ੍ਹਦੀਆਂ ਸਾਰੇ ਘਰਾਂ 'ਚ?
ਹਾਂ,
ਹਾਂਜੀ ਸਾਰਿਆਂ ਦੇ।
ਸਾਰਿਆਂ 'ਚ ਏਦਾਂ ਚੜ੍ਹਦੀਆਂ
ਹਾਂਜੀ
ਸਾਰੇ ਜਿੱਦਾਂ।
ਤੇ ਹੈ ਪੁਰਾਣੀਆਂ ਸਾਰੀਆਂ।
ਹਾਂਜੀ
ਹਾਂ, ਇੱਕ ਐ ਸਾਈਡ, ਇੱਕ ਐ ਸਾਈਡ ਹੈ ਨਾ, ਚੱਲਦੀ ਹੋਣੀ ਪੌੜੀ।
ਹਾਂ,
ਅੱਛਾ ਜੀ।
ਉੱਧਰ ਚਲ ਗਈ। ਇਹ ਸਾਡੇ ਵੱਲ ਦੇ ਅਲਫ ਸ਼ਾਹ ਦਾ ਬੇਟਾ।
ਅਲਪ ਸ਼ਾਹ ਦੇ
ਚੌਧਰੀ ਕੀ ਹਾਲ ਹੈ? ਸਲਾਮ ਅਲੈਕੁਮ। ਹੋਰ ਲਾਲਾ ਠੀਕ ਹੈ? ਮੈਂ ਭਰਾ ਦੇ ਮਕਾਨ ਵੇਖ ਆਈ, ਬੜੀਆਂ ਬੜੀਆਂ ਇਮਾਰਤਾਂ ਸਨ।
ਚੰਗੇ ਬਣਾਏ ਸੀ, ਤਾਂ ਹੀ ਖੜੇ ਇੰਨੇ ਇੰਨੇ ਟਾਈਮ, ਕਿੰਨੇ ਸਾਲ ਹੋ ਗਏ।
ਇਹ ਐਸ ਸਾਲ ਦੇ ਵਿੱਚ ਨਾ ਇਹ ਗੁਰਦੁਆਰਾ ਜਿੱਥੇ ਆਪਾਂ ਵੇਖ ਕੇ ਆਏ, ਇਹਦੇ ਨਾਲ ਐਸ ਹੱਥ ਨਾ ਇੱਕ ਮਕਾਨ ਸੀ ਜਿਹੜੇ ਛੀਂਡਿਆਂ ਵਾਲੇ ਸਨ, ਬੜੇ ਮਕਾਨ ਸਨ ਉਹਦੇ ਦੇਖਣ ਦੇ।
ਹਾਂਜੀ, ਉਹ ਸਾਹਮਣੇ। ਹੂੰ
ਸ਼ੇਖ ਕਰਮਲਾਈ ਵਾਲੇ ਮਕਾਨ ਜਿੱਥੇ ਡਾਕਟਰ ਨਾਇਤ, ਸ਼ਾਇਦ ਤੁਹਾਨੂੰ ਡਾਕਟਰ ਨਾਇਤ ਦਾ ਵੀ ਨਹੀਂ ਪਤਾ ਹੋਣਾ। ਇਹ ਜਿੱਥੇ ਆ ਇਹ ਜਮੀਲ ਜਲਾਇਆ ਬੈਠਾ ਹੈ, ਇਹ ਪਤਾ ਹੀ ਨਹੀਂ ਚੱਲਦਾ।
ਹਾਂ, ਆਵੇ ਚੂਨੇ ਨਾਲ ਪੂਰਾ ਪੱਕਾ ਡੈਕੋਰੇਸ਼ਨ ਦਿੱਤੀ।
ਇੰਨੀ ਸਫਾਈ, ਇੰਨੀ ਸਫਾਈ ਸਰਦਾਰ ਜੀ ਕਿਤੇ ਕੋਈ ਮੈਨੂੰ ਕਰਕੇ ਵਿਖਾਵੇ ਹੁਣ।
ਨਾ ਹੋਣੀ ਨਹੀਂ ਅੱਜ, ਅੱਜ ਕਿਤੇ ਵੀ ਨਹੀਂ ਹੋਣੀ ਇਹ। ਨਾ ਸਾਈਜ਼ ਇੱਟ ਦੀ ਆ, ਨਾ ਸੀ ਮੈਂ ਆਹ ਮਿਲੇ ਚੂਨਾ, ਨਾ ਇਹ ਕਟਿੰਗ ਹੋਵੇ, ਨਾ ਇਦਾਂ ਡਿਜ਼ਾਈਨ ਬਣੇ।
ਹਾਂ ਹਾਂਜੀ, ਸਭ ਤੋਂ ਵੱਡੀ ਚੀਜ਼ ਇਹ ਆ ਕਿ
ਆ ਇਹਨਾਂ ਕਿਹੜੀਆਂ ਤਾਂ ਲੱਗਦੇ ਇੰਜ ਕੋਈ ਜਿਵੇਂ ਫਰਸ਼।
ਹਾਂ,
ਇਹ
ਉਹ ਚਾਚਾ ਜੀ, ਬਗੈਰ ਕਿਸੇ ਸ਼ੈ ਤੋਂ ਨਾ ਚੂਨੇ ਵਾਲੇ ਪੁਲ ਨੇ, ਪੁਲਾਂ ਦੇ ਅ, ਅ, ਸੂਵਿਆਂ ਦੇ, ਉਹ ਹੀ ਨਹੀਂ ਧੀ ਵਿੱਚ
ਹਾਂਜੀ
ਅੱਛਾ ਜੀ, ਇਹਨਾਂ ਬਰਾਂਡਾ, ਇਹਨਾਂ ਦੀਆਂ ਛੱਤਾਂ ਥੱਲੇ ਵਾਲੀਆਂ ਹੈਗੀਆਂ।
ਜਾਂਦੇ।
ਹਾਂਜੀ, ਈਸਰ ਕੌਰ ਦੀ ਜਿਹੜੀ ਨਾ ਬੱਚੀ ਇਸ ਮਕਾਨਾਂ ਵਾਲੇ ਦੇ ਬੰਦਿਆਂ ਨੂੰ ਵਿਆਹੀ ਸੀ, ਤੇ ਉਹਨਾਂ ਦੇ ਫਿਰ ਆਪਸ ਦੇ ਵਿੱਚ ਜਿਹੜਾ ਨਾ ਰਿਸ਼ਤੇਦਾਰੀਆਂ ਇਹ ਕਾਇਮ ਸਨ। ਈਸਰ ਈਸਰੋ ਉੱਧਰ ਸੀ ਤੇ ਇਹ ਈਸਰ ਕੌਰ ਦੀ ਬੱਚੀ ਜਿਹੜੀ ਉਹ ਇਹਨਾਂ ਮਕਾਨਾਂ ਦੇ ਵਿੱਚ ਰਹਿੰਦੇ ਸੀ।
ਆਹ, ਉਹਦੀ ਕੁੜੀ ਵਿਆਹੀ ਸੀ।
ਹਾਂਜੀ, ਕੁੜੀ ਬੱਚੀ ਵਿਆਹੀ ਸੀ
ਆ ਕੁੜਮਾਂ ਦਾ ਘਰ ਸੀ।
ਹਾਂ, ਤੇ ਕਿੰਨੀਆਂ ਘੋੜੀਆਂ ਦੀ ਜਗ੍ਹਾ ਦੱਸੀ ਜੇ?
ਤੇ ਇਹ ਉਹਨਾਂ ਦੇ ਯਾਨੀ ਇਹ ਇੱਕ ਸੌ ਦੋ ਘੋੜੀਆਂ,
ਇੱਕ ਸੌ ਦੋ
ਕਿਆ ਬਾਤ!
ਇਹ ਤਕਰੀਬਨ ਸੌ
ਹੂੰ
ਹਾਂ, ਸੌ।
ਕਮੋ ਬੇਸ਼ ਸੌ।
ਸੌ ਪਲੱਸ ਹੀ ਸੀਗੇ।
ਹਾਂ
ਐਡਾ ਤਕੜਾ ਸੀ ਕੰਮ
ਚਲੋ ਹੁਣ।
ਹਾਂਜੀ
ਇੱਥੇ ਪੂਰਾ ਸੀ, ਜਾਣੀ ਇਹ
ਹਾਂ।
ਹਾਂ,
ਪਿੰਡ।
ਹਾਈ ਫਾਈ ਸੀ ਕੰਮ।
ਹਾਂਜੀ, ਇਹ ਸਰਦਾਰ।
ਸਾਡਾ ਤਾਂ ਇਹੀ ਹਿਸਾਬ ਉਧਰ ਵਾਲੇ ਤੇ ਉਧਰ ਦਾ ਵੀ ਇੰਝ ਹੀ ਹੈ ਵੀ ਮੱਝ ਵਾਲੇ ਬਹੁਤੇ ਵਿੰਗੇ ਨੇ।
ਹਾਂ, ਮਾਝੇ ਵਾਲੇ ਵਿੰਗੇ, ਹਾਂ,
ਹਾਂਜੀ, ਟੇਢੇ ਲੋਕ,
ਹਾਂ, ਟੇਢੇ।
ਟੇਢੇ ਲੋਕ,
ਰੰਗੜ ਲੋਕ,
ਹਾਂ
ਰੰਗੜ ਲੋਕ।
ਝਗੜਾਊ ਲੋਕ, ਆਪਣੀ ਆਂਦ ਰੱਖਦਾ ਜੀ।
ਹਾਂ ਹਾਂ, ਇਹ ਆ ਮਾਝੇ ਵਾਲੇ।
ਹਾਂ
ਜਿਹੜੇ ਮਾਲਵੇ ਵਾਲੇ ਉਹ ਥੋੜਾ ਜਿਹਾ ਉਹਨਾਂ ਦਾ ਤੌਰ ਤਰੀਕਾ ਤੇ ਰਹਿਣ ਸਹਿਣ ਵੱਖਰਾ, ਉਹ ਥੋੜੇ ਛੇਤੀ ਲੜਦੇ ਨਹੀਂ ਕਿਸੇ ਨਾਲ।
ਹਾਂਜੀ,
ਹੂੰ
ਇਹ ਜਿਹੜੇ ਮਾਝੇ ਵਾਲੇ ਥੋੜੇ ਅਣਖੀ ਬੰਦੇ ਹੀ ਉਹ ਥੋੜਾ ਜਿਹਾ ਕਹਿ ਸਕਦੇ।
ਇਹ ਤਾਂ ਲੜ।
ਹੁਣ ਜਿੰਨੇ ਜਿੰਨੇ ਕੋਈ ਯੋਧੇ ਹੋਏ, ਜਿੰਨੇ ਵੀ ਹੋਏ ਪੀਰ ਫਕੀਰ, ਆਪਣੇ ਪੈਗੰਬਰ ਹੋਏ, ਆਪਣੇ ਗੁਰੂ ਹੋਏ, ਉਹ ਸਾਰੇ ਮਾਝੇ ਦੀ ਧਰਤੀ 'ਚ ਹੋਏ।
ਹਾਂਜੀ, ਹਾਂ ਹਾਂ ਹਾਂਜੀ, ਮਾਜੀ
ਠੀਕ ਹੈ, ਇਹ ਮਾਝਾ ਦੇ ਮਾਲਵਾ ਇੱਕ ਹੁਣ ਸਾਡਾ ਇੱਕ ਟੋਟਾ ਰਹਿ ਗਿਆ, ਦੋ ਹਿੱਸੇ ਸਾਡੇ ਪੰਜਾਬ ਦੇ ਇੱਧਰ, ਇੱਕ ਸਾਡੇ ਕੋਲ ਉੱਧਰ।
ਹਾਂ,
ਮੇਨ ਤਾਂ ਇਹ ਸਾਡਾ ਦਿਲ ਹੈ ਇੱਧਰ ਦਿਲ, ਉਧਰ ਤਾਂ ਸਾਡੀਆਂ ਲੱਤਾਂ ਰਹਿ ਗਈਆਂ।
ਮੇਨ ਇਹੀ ਹੈ, ਇਹ ਇਹ ਬੜਾ ਲੱਗਦਾ। ਹਾਂ,
ਆਹ ਉਤਲਾ ਹੱਥ ਧੜਕਦਾ ਇੱਧਰ ਹੈ, ਜਿਹੜਾ ਇੱਧਰ ਧੜਕਦਾ, ਇੱਧਰ ਮੁਹੱਬਤ ਹੈ ਜਿਹੜੀ ਤੈਨੂੰ ਜਾਣਦੀ ਨਾ।
ਦੇਖੋ ਜੀ, ਦਿਲ ਧੜਕਦਾ ਹੈ ਤੇ
ਨਹੀਂ ਬਈ, ਜਿਹੜੇ ਉਧਰੋਂ ਉੱਠ ਕੇ
ਹਾਂ, ਜੇ
ਤੁਹਾਨੂੰ ਖਿੱਚ ਕੇ
ਆਏ ਨੇ।
ਧੜਕ ਪਈ, ਹਾਂ ਹਾਂ, ਤੀਸਰੀ
ਤੀਸਰੀ ਪੀੜ੍ਹੀ 'ਚ ਇੱਥੇ ਤੇਰਾ ਦਿਲ ਜਿੰਦਾ ਹੋਊਗਾ।
ਹਾਂ
ਪੀੜ੍ਹੀ ਆ ਗਿਆ ਇੱਧਰ, ਇਹ ਇਸੇ ਕਰਕੇ ਆਇਆ।
ਬਈ, ਜਿਹੜੇ ਉਧਰੋਂ ਉੱਠ ਕੇ ਆਏ ਨੇ ਉਹਨਾਂ ਨੂੰ ਵੀ ਉਹੀ ਖਿੱਚ, ਜਿਹੜੇ ਇੱਥੋਂ ਗਏ ਨੇ ਉਹਨਾਂ ਨੂੰ ਵੀ ਉਹੀ ਖਿੱਚ।
ਬਸ ਬਸ ਬਸ, ਹਾਂ
ਤੇ ਬੋਰਡ ਵੀ ਆ ਗਿਆ ਜਿਹੜੀ ਤੁਸੀਂ ਗੱਲ
ਹਾਂ,
ਹਾਂ, ਆ ਗਿਆ ਉੱਤੇ।
ਕਰਨ ਦੇ ਬੋਰਡ ਹੀ, ਬਲਕਿ ਇਹ ਤੇ ਮੈਨੂੰ ਇਹ ਪੁਰਾਣਾ ਨਹੀਂ ਲੱਗਦਾ।
ਨਹੀਂ, ਇਹ ਪੁਰਾਣਾ ਬੋਰਡ ਹੁੰਦਾ ਹੈ,
ਅੱਛਾ, ਨਵਾਂ ਹੀ ਆ ਨਾ ਇਹ ਤਾਂ। ਹਾਂ, ਜ਼ਿਆਦਾ ਨਹੀਂ ਨਾ।
ਪੁਰਾਣਾ ਬੋਰਡ ਹੈਗਾ ਤਾਂ ਵਿਖਾਉਣਾ ਹੈ ਤਾਂ ਕਿਧਰੇ ਗੁਰਦੁਆਰਾ ਨਾਲ ਇਹਦੇ ਨਾਲ ਪੁਰਾਣਾ ਬੋਰਡ ਹੈਗਾ ਸੀ, ਉਹ ਮੇਰੇ ਸਾਹ ਤੋਂ ਕੱਟਿਆ ਕੁੱਟਿਆ ਗਿਆ ਹੋਣਾ।
ਠੀਕ ਹੈ।
ਇਹ ਵੀ ਗੁਰਦੁਆਰਾ ਸੀ।
ਹਾਂਜੀ,
ਓ ਸੌਰੀ, ਮਤਲਬ ਪੱਕੇ ਘਰ ਸੀ ਜਿਹੜੇ ਪਿਛਲੇ।
ਇਹ ਜਿਹੜੀ ਇਹ ਬਾਰਾਂ ਦਰੀਆਂ ਨਹੀਂ ਸੀ ਜਿਹੜੇ ਬਣਾਈ ਜਿੱਥੇ ਉਹ ਆਪਣੇ ਫੈਸਲਾ ਦੇ ਮਕਾਨ ਨੇ ਨਾ ਸਾਡੇ ਮੁੰਡੇ ਦੇ ਉੱਥੇ।
ਅੱਛਾ, ਹੂੰ ਹੂੰ ਹੂੰ
ਨਾਲ ਹੀ ਇਹ ਅਹ, ਕਲਸੀ ਇਹ।
ਹਾਂ, ਕਲਸੀਏ
ਕਲਸਾਂ ਹੋਏ
ਤੇ ਜਿਹੜੇ ਇੱਥੋਂ ਉੱਠ ਕੇ ਗਏ ਨੇ ਨਾ, ਉਹ ਬਹੁਤੇ
ਕਲਸੀਆਂ ਕਲਸੀਆਂ ਨਾਲ ਘਰਿਆਲੇ ਦੇ।
ਇਹ
ਘਰਿਆਲੇ ਬਰਦਾਲੇ ਬੈਠੇ ਨੇ।
ਹਾਂਜੀ,
ਆ ਜਿੱਧਰ ਨੂੰ ਆਪਾਂ ਜਾ ਰਹੇ ਹਾਂ ਚੌਂਕ ਦਾ ਨਾਂ ਹੀ ਕਲਸੀਆਂ ਵਾਲਾ ਚੌਕ।
ਸਾਰੇ ਹੀ ਤਕਰੀਬਨ ਘਰਿਆਲੇ ਹੀ
ਸਾਡੇ ਚਾਚੀ ਸੀ ਨਾ ਜਿਹੜੇ, ਉਹ ਕਲਸਾਂ ਦੀ ਸੀ, ਯਾਨੀ ਸਾਬਰ ਦੀ ਨਾਨੀ।
ਅੱਛਾ ਅੱਛਾ।
ਕਿਉਂਕਿ ਪਹਿਲਾਂ ਇੱਥੋਂ ਉੱਠ ਕੇ ਤਾਂ ਸਿੱਧਾ ਘਰਿਆਲੇ ਬੈਠੇ ਨਾ।
ਹਾਂ, ਤੇ ਸਭ
ਹਾਂਜੀ,
ਹਾਂ, ਅਸੀਂ ਮੇਨ ਤਾਂ ਅਸੀਂ ਘਰਿਆਲੇ ਬੈਠੇ ਜਾ ਕੇ, ਉਹ ਤਾਂ ਚਲੋ ਫੇਰ ਬਾਅਦ ਚ ਉਧਰ ਬੋਲਪੁਰ ਦੀ ਪੈ ਗਈ ਕਰਕੇ
ਆਪਾਂ ਹੁਣ ਜਿਹੜੇ ਚੌਂਕ 'ਚ ਜਾ ਰਹੇ ਹਾਂ, ਇਹ ਚੌਂਕ ਦਾ ਨਾਂ ਹੀ ਕਲਸੀਆਂ ਵਾਲਾ ਚੌਂਕ।
ਅੱਛਾ, ਕਲਸੀਆਂ ਵਾਲਾ ਚੌਂਕ।
ਇਹ ਪਿੰਡਾਂ 'ਚ ਐਵੇਂ ਹੱਲਾਂ ਹੱਲ ਪਈ ਹੁੰਦੀ ਹੈ, ਪਿੰਡ ਅਹ, ਪਿੰਡਾਂ ਦੇ ਨਾਂ ਤੋਂ, ਪੁਰਾਣੇ ਪਿੰਡਾਂ ਦੇ ਨਾਂ ਤੋਂ।
ਹਾਂ ਹਾਂ, ਉਵੇਂ ਉਵੇਂ ਸਾਰੀਆਂ ਚੀਜ਼ਾਂ ਬਣੀਆਂ ਹੁੰਦੀਆਂ।
ਕਿਸੇ ਬੰਦੇ ਨੂੰ ਵੀ ਪੁੱਛ ਲਾ ਸਾਡਾ ਜਾਂ ਇਹ ਨੰਬਰਦਾਰ ਤੋਂ ਲੱਭੇਗਾ ਜਾਂ ਤੇ।
ਇਹਦੇ ਪਰਲੇ ਬੰਨੇ ਹੁੰਦੀ ਸੀ ਖੂਹੀ ਕੱਚੀ, ਤੇ ਉਹਦੇ ਵਿੱਚ ਮਾਰ ਕੇ ਸੁੱਟਦਾ, ਉਹ ਕਿਰਾਇਆ ਜਿਹੜੇ ਰਾਤੋਂ ਰਾਤ ਕਿਰਾਇਆ ਮਾਰਨ ਲਿਆ।
ਹੂੰ
ਉਹ ਕੁੱਟਿਆ ਤਾਂ ਮੰਨਿਆ। ਫਿਰ ਉਹਨਾਂ ਨੇ ਕਿਹਾ ਜੀ ਇਹ ਖੂਹੀ ਦੇ ਵਿੱਚ ਅਸੀਂ ਸੁੱਟਿਆ ਹੋਇਆ, ਖੂਹੀ 'ਚ ਫੇਰ ਕੱਢਿਆ, ਸਹੀ ਮੁੰਡਿਆਂ ਨੇ।
ਹੂੰ।
ਉਹ ਉਹ।
ਆਏ।
ਚਲੋ ਆਓ ਜੀ।
ਲਓ ਜੀ, ਵੀਰਾਂ ਨੇ ਸਾਰਾ ਪਿੰਡ ਵਿਜ਼ਿਟ ਕਰਾਤਾ, ਤੁਸੀਂ ਦੇਖ ਹੀ ਲਿਆ। ਤੇ ਬਾਕੀ ਜਿਹੜਾ ਸਾਡਾ ਘਰ ਸੀਗਾ ਉਹ ਹਾਲੇ ਜਾਣੀ ਇਸ ਏਰੀਏ ਦੇ ਵਿੱਚ ਹੀ ਸੀ ਨਾ ਬਜ਼ੁਰਗੋ, ਪਰ ਜਾਣੀ ਪੂਰਾ ਕਨਫਰਮ ਨਹੀਂ ਹੈਗਾ ਗਾ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਬਜ਼ੁਰਗ ਕਹਿੰਦੇ ਵੀ ਆਹ ਜਿਹੜੀ ਜਗ੍ਹਾ, ਆਹ ਗਲੀ ਆ, ਇਸ ਗਲੀ ਤੇ ਹੀ ਵੀ ਮਕਾਨ ਸੀਗੇ। ਤੇ ਚੰਗੀ ਤਰ੍ਹਾਂ, ਕਿਉਂਕਿ ਕਿਉਂਕਿ ਟਾਈਮ ਜ਼ਿਆਦਾ ਹੋ ਗਿਆ, ਇਹਨਾਂ ਦਾ ਜਨਮ ਹੋਇਆ ਬਾਅਦ ਚੋਂ, ਤੇ ਤਾਂ ਕਰਕੇ ਸਾਨੂੰ ਕੋਈ ਪੁਰਾਣੇ ਬਜ਼ੁਰਗ ਇੱਕ ਸੀਗੇ ਤੇ ਉਹਨਾਂ ਦੀ ਡੈਥ ਹੋ ਗਈ, ਮੌਤ ਹੋ ਗਈ।
ਹੁਣ ਇੱਕ ਟਾਈਮ ਹੋ ਗਿਆ ਮਤਲਬ। ਹਾਂ, ਉਹਨਾਂ ਦੀ ਡੈਥ ਹੋ ਗਈ।
ਤੇ ਹੁਣ ਚਲੋ ਹੋਰ ਕੋਈ ਬਜ਼ੁਰਗ ਨਹੀਂ, ਪਰ ਇਹਨਾਂ ਨੇ ਵਧੀਆ ਫਿਰ ਵੀ ਸਾਰੇ ਘਰ ਦਿਖਾ ਦਿੱਤੇ ਨੇ, ਜਿੰਨਾ ਕਿ ਇਹਨਾਂ
ਆ ਜਿੰਨਾ ਸਾਨੂੰ ਇਲਮ ਸੀ।
ਸਾਨੂੰ ਹਾਂ ਨੌਲੇਜ ਸੀ।
ਨੂੰ ਪਤਾ ਸੀ ਉਹਨਾਂ ਕੁ ਸਾਨੂੰ ਦੱਸ ਦਿੱਤਾ। ਤੇ ਬਾਕੀ ਜਿਉਂਦੇ ਵਸਦੇ ਰਹਿਣ। ਸਾਰਾ ਪਿੰਡ ਵਿਜ਼ਿਟ ਕਰ ਲਿਆ ਆਪਾਂ।
ਤੇ ਆਪਣਾ ਘਰ ਇੱਥੇ ਨੇੜੇ ਤੇੜੇ ਸੀ। ਚਲੋ ਆਪਾਂ ਉਹ ਪੁਰਾਣੇ ਪਿਓ ਦਾਦਿਆਂ ਪੜਦਾਦਿਆਂ ਦੀਆਂ ਇੱਥੇ ਤੁਰੇ ਫਿਰਦੇ ਦੀਆਂ ਚਲੋ ਆਪਾਂ ਯਾਦਾਂ ਮਹਿਸੂਸ ਕੀਤੀਆਂ ਤੇ ਵਧੀਆ ਲੱਗਾ ਸਾਰਿਆਂ ਨਾਲ। ਅੱਗੇ ਵੀ ਤੁਹਾਨੂੰ ਵਿਜ਼ਿਟ ਕਰਾਉਣੇ ਆ ਜਾਓ। ਆਹ ਸਾਹਮਣੇ ਬਾਬੇ ਮਸਜਿਦ, ਇਹ ਪੁਰਾਣੀ ਹੈ ਵੀ ਕਿ?
ਹਾਂ ਜੀ, ਬਸ ਇਹ ਇਹ ਮਸਜਿਦ ਕਲਸੀ ਵਾਲੀ ਵੱਲ।
ਅੱਛਾ, ਕਲਸੀਆਂ ਵਾਲੀ ਮਸਜਿਦ ਵੱਜਦੀ ਹੈ। ਠੀਕ ਹੋ ਗਿਆ।
ਆ ਜੱਟੋ, ਕਿਵੇਂ ਲੀੜਿਆਂ ਤੋਂ ਬਾਹਰ ਹੋਏ ਫਿਰਦੇ ਜੀ? ਹੋਰ ਸਭ ਤਿਆਰ ਹੈ।
ਲਓ ਜੀ, ਬਜ਼ੁਰਗਾਂ ਦੀ ਪੂਰੀ ਪਿੰਡ 'ਚ ਗੱਲਬਾਤ ਆ, ਸਾਰਿਆਂ ਨਾਲ ਚੰਗੇ ਭਾਈਚਾਰਕ ਸਾਂਝ ਇਹਨਾਂ ਦੀ। ਮੈਂ ਜਦੋਂ ਦਾ ਫਿਰਦਾ ਮੈਂ ਦੇਖਦਾ ਪਿਆ ਤੇ ਵਧੀਆ ਹੱਸ ਕੇ ਬੁਲਾਉਂਦੇ ਸਾਰੇ, ਸਾਰੇ ਹੀ ਪਿਆਰ ਨਾਲ ਇਸ ਪਿੰਡ 'ਚ ਰਹਿੰਦੇ, ਵਧੀਆ ਘੈਂਟ ਆ ਸਾਰੇ ਬੰਦੇ। ਇਹ ਸਮੋਸੇ ਆਹ ਦੇਖੋ ਸਮੋਸੇ, ਪਿੰਡ ਦੇ ਸਮੋਸੇ ਦਫਤੂ ਦੇ ਆਪਾਂ ਖਾ ਕੇ ਟਰਾਈ ਕਰਕੇ ਦੇਖਦੇ ਆ ਕਿੱਦਾਂ ਦਾ ਟੇਸਟ ਆਪਾਂ ਫੀਲ ਕਰਦੇ ਹਾਂ।
ਆ ਪਿੰਡ ਦੇ ਸਮੋਸੇ ਦਿਖਾਓ ਨਾ ਤੁਸੀਂ। ਹਾਂ,
ਠੀਕ ਹੈ, ਆ ਜਾਓ।
ਲੈ ਲਓ ਨਾ, ਟੇਸਟ ਟੂਸਟ ਕਰੋ।
ਹਾਂ, ਗਰਮਾ ਗਰਮ ਸਮੋਸੇ ਖਾ ਕੇ ਦੇਖਦੇ ਹਾਂ,
ਹਾਂ
ਸਾਡੇ ਉੱਥੇ ਦੇਵੀ ਸ਼ਾਹ ਖੱਤਰੀ
ਪੂਰਾ ਘੈਂਟ ਟੇਸਟ ਆ ਬਈ। ਅੱਜ ਆਪਣੇ ਕਰਮਾਂ 'ਚ ਲਿਖੇ ਸੀ ਆਪਾਂ ਘੁੰਮਣਾ
ਆਇਓ ਤੁਰ ਕੇ ਬੰਦ।
ਹਾਂ
ਤੇ ਆ ਵੀਰ ਦਾ ਮੈਂ ਫੇਰ ਬਹੁਤ ਬਹੁਤ ਧੰਨਵਾਦ ਕਰਦਾ।
ਬਾਈ, ਕੋਈ ਚੱਕਰ ਹੀ ਨਹੀਂ, ਤੁਸੀਂ ਸੌ ਸੌ ਵਾਰੀ ਆਓ।
ਉਹਨੇ ਪੀਰ ਸਾਹਿਬ ਨੇ ਚੰਦਾ ਪਾਇਆ ਨਾ, ਉਹਨੇ ਚੰਦਾ ਨਾ ਪਾਵੇ ਤੇ ਪਕੌੜਾ ਜਿਸ ਤਰ੍ਹਾਂ ਰੱਖ ਦੋ ਉਸ ਤਰ੍ਹਾਂ ਤੈਨੂੰ ਖਵਾ ਦੂੰ।
ਆਏ ਫਿਰ ਬੁਲਾ ਲਈ, ਆ ਜਾ ਹੁਣ।
ਹਾਂਜੀ
ਸਾਡੇ ਉੱਥੇ ਦੇਵੀ ਸ਼ਾਹ ਖੱਤਰੀ
ਹਲੋ ਬਜ਼ੁਰਗ, ਖਾਓ ਖਾਓ, ਕੋਈ ਨਹੀਂ।
ਆਓ, ਉਹਨਾਂ ਨੇ ਲੱਗੇ ਪਾਉਣ ਟੈਕਸ ਨੂੰ ਚੰਦਾ, ਉਹਨੇ ਮੈਂ ਚੰਦਾ ਨਹੀਂ ਨਾ ਪਕੌੜਾ ਜਿਸ ਤਰ੍ਹਾਂ ਰੱਖ ਦੋ ਉਸ ਤਰ੍ਹਾਂ ਤੈਨੂੰ ਖਵਾ ਦੂੰ।
ਹਾਂਜੀ ਹਾਂ, ਠੀਕ ਹੋ ਗਿਆ। ਨਹੀਂ ਘੈਂਟ
ਚਲੋ ਨਾਲ ਚਲੋ, ਚਾਚਾ ਹੀ ਵੇਟ ਕਰਨ ਡਏ, ਉੱਤੇ ਚਲੋ
ਜਾਣਾ ਜੱਜ।
ਨਾ। ਬਰਫੀ ਕਾਹਦੀ ਹਲੇ ਖੋਇਆ ਹੀ ਹੈ ਕੰਮ। ਉਹ ਜਿਹੜਾ ਤਾਇਆ ਤਾਂ ਹੈ ਨਹੀਂ ਹੁੰਦਾ ਚਾਚਾ ਜੀ।
ਹਾਂ ਤਾਂ ਖੋਆ ਇਹ ਇਦਾਂ ਬਣਦੀ ਘਰੇ। ਹਾਂ, ਹੁਣ ਇਦਾਂ ਨਹੀਂ ਮਿਲਦੀ, ਚਲੋ ਮਿੱਠਾ ਹੀ ਪਾ ਦਿੰਦੇ ਨਿਰਾ।
ਹਾਂਜੀ,
ਹਾਂ, ਐਂ ਲੱਗਦਾ ਜਿਵੇਂ ਘਰੇ ਵਧੀਆ ਖੋਆ ਬਣਾਇਆ। ਹਾਂਜੀ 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 ਹਾਂ,
ਤੇ ਅੱਧੇ ਕੁ ਕਿਲੋ ਖੰਡ ਪਾਈ ਜਿਹੜੀ ਹੈ।
ਪੂਰੀ ਟੇਸਟੀ ਬਰਫੀ ਆ ਬਈ। ਬੜਾ ਮਹਿਮਾਨ ਨਵਾਜੀ ਕਰਦੇ ਆ, ਬੜਾ ਪਿਆਰ ਦਿੱਤਾ। ਮੈਂ ਕਹਿੰਦਾ ਆਨੰਦ ਆ ਗਿਆ। ਇੱਕ ਤਾਂ ਮੈਂ ਪਿੰਡ ਦੇ ਲਿਆ, ਉਤੋਂ ਮਹਿਮਾਨ ਨਵਾਜੀ ਵੇਖੋ ਖਾਣ ਪੀਣ ਨੂੰ। ਮੈਂ ਕਹਿੰਦਾ ਕਹਿੰਦੇ ਸ਼ੈ ਮੰਗ, ਬਿਨਾਂ ਮੰਗਣ ਤੋਂ ਹੀ ਖਵਾਈ ਜਾਂਦੇ। ਮੇਰਾ ਢਿੱਡ ਭਰਿਆ ਪਿਆ ਪਹਿਲਾਂ ਹੀ। ਜਿਉਂਦੇ ਵਸਦੇ ਰਹੋ ਬਜ਼ੁਰਗੋ, ਲੰਮੀ ਉਮਰ ਹੋਵੇ ਤੁਹਾਡੀ, ਏਦਾਂ ਹੀ ਪਿਆਰ ਬਣਿਆ ਰਹੇ। ਬਰਫੀ ਪੂਰੀ ਸਵਾਦ ਸੀ।
ਉਹ ਸਰਦਾਰ ਮਿਲਤੇ ਟਾਈਮ
ਮਿਹਰਬਾਨੀ ਬਜ਼ੁਰਗੋ, ਬੜਾ ਸਾਡੇ ਨਾਲ ਤੁਸੀਂ ਪਿੰਡ ਦੇ ਵਿੱਚ ਤੁਰੇ, ਬੜਾ ਧੰਨਵਾਦ ਜੀ।
ਤੇ ਨੰਬਰ ਜੇ ਤੇ ਤੁਹਾਡਾ ਚੱਲ ਜਾਂਦਾ ਸਾਨੂੰ ਨੰਬਰ ਦੇ ਦਿਓ।
ਉਹ ਮੈਂ ਦੇ ਕੇ ਜਾਣਾ ਤੁਹਾਨੂੰ, ਦੇ ਕੇ ਜਾਣਾ,
ਨੰਬਰ ਚਾਚੇ ਹੋਰਾਂ ਕੋਲ ਹੋਏਗਾ।
ਨੰਬਰ ਲੈ ਲਾ ਮੈਂ, ਨੰਬਰ ਲੈ ਲਾ।
ਮੈਂ ਦੇ ਦੇਣਾ ਨੰਬਰ ਤੁਹਾਨੂੰ ਦੇ ਦੇਣਾ। ਤੁਸੀਂ ਬਸ ਜਿਉਂਦੇ ਵਸਦੇ ਰਹੋ ਤੇ ਰੱਬ ਨੇ ਚਾਹਿਆ ਫਿਰ ਮਿਲਾਂਗੇ।
ਹਾਂ, ਜ਼ਿੰਦਗੀ ਦੇ
ਠੀਕ ਹੋ ਗਿਆ। ਆਹ ਬਜ਼ੁਰਗਾਂ ਦਾ ਹੈਗਾ ਘਰ ਤੇ ਸਾਰੇ ਬਜ਼ੁਰਗਾਂ ਨੇ ਨਾਲ ਨਾਲ ਵਿਚਾਰੇ ਰਹੇ ਆ ਤੇ ਜਿਉਂਦੇ ਵਸਦੇ ਰਹਿਣ, ਬੜਾ ਪਿਆਰ ਦਿੱਤਾ।
ਆ ਚੱਲਿਆ ਬੰਦਾ ਅੱਲਾ
ਠੀਕ ਹੈ ਬਜ਼ੁਰਗੋ?
ਅੱਲਾ ਖੈਰ।
ਹਾਂਜੀ, ਠੀਕ ਹੋ ਗਿਆ। ਬਬਲਪ੍ਰੀਤ ਸਿੰਘ।
ਬਬਲਪ੍ਰੀਤ ਸਿੰਘ, ਠੀਕ, ਉੱਤੇ ਲਿਖ ਦਿੰਦਾ ਨੰਬਰ ਤੇ ਨਾ ਕਦੇ ਯਾਦ ਕਰ ਲਈਦਾ ਕਦੇ ਦੋ ਦੋ ਮਹੀਨੇ ਪਿੱਛੋਂ।
ਹਾਂਜੀ ਹਾਂਜੀ, ਮੈਂ ਲਿਖ ਕੇ ਦਊਂਗਾ। ਹਾਂਜੀ ਠੀਕ ਹੈ। ਹਾਂਜੀ ਹਾਂਜੀ ਬਜ਼ੁਰਗ, ਹਾਂਜੀ ਠੀਕ ਹੋ ਗਿਆ ਜੀ,
ਠੀਕ ਹੈ ਬਾਬਾ ਜੀ, ਬਹੁਤ ਸ਼ੁਕਰੀਆ।
ਅੱਲਾ ਖੈਰ।
ਠੀਕ ਹੋ ਗਿਆ, ਧੰਨਵਾਦ। ਨਹੀਂ ਨਹੀਂ ਬਜ਼ੁਰਗੋ, ਰੋਟੀ ਛਕ ਕੇ ਬਹੁਤ ਕੁਛ ਤੁਸੀਂ ਖਵਾਤਾ, ਬੜਾ ਪਿਆਰ ਸਤਿਕਾਰ ਤੇ ਇੰਨਾ ਬਹੁਤ ਆ, ਪ੍ਰਸ਼ਾਦਾ ਨਹੀਂ ਛਕਣਾ ਤੁਸੀਂ, ਪਹਿਲਾਂ ਹੀ ਬਹੁਤ ਕੁਛ ਖਵਾਤਾ, ਬੜਾ ਕੁਛ ਤੁਸੀਂ ਖਵਾ।
ਆ ਜਾਓ, ਆ ਜਾਓ। ਨਾ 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 ਨਾ, ਨਹੀਂ ਯਾਰ, ਪਤਾ ਕੀ ਹੈ, ਇਹ ਇਹ ਬੰਦੇ ਨੂੰ ਹਸਰਤ ਹੁੰਦੀ ਹੈ ਕਿ ਯਾਰ ਮਹਿਮਾਨ ਜਿਹੜੇ ਨਾ ਉਹ ਅੱਲਾ ਦੀ ਬੜੀ ਵੱਡੀ ਰਹਿਮਤ ਹੁੰਦੀ ਹੈ, ਤੇ ਰਹਿਮਤ ਸਾਨੂੰ ਕਿਉਂ ਮਾਯੂਸ ਕਰਦੇ, ਮਰਹੂਮ ਨਾ ਕਰੋ।
ਹਾਂਜੀ ਜੀ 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 ਸਹੀ। ਜੀ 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 ਨਹੀਂ ਨਹੀਂ ਨਹੀਂ, ਬੜਾ ਤੁਸੀਂ ਪਿਆਰ ਦਿੱਤਾ, ਬੜਾ ਪਿੰਡ ਦਿਖਾਇਆ ਬਜ਼ੁਰਗਾਂ ਨੇ, ਮੈਂ ਨਾ ਮਨ ਖੁਸ਼ ਹੋ ਗਿਆ।
ਨਾ ਨਾ ਨਾ,
ਜਿਉਂਦੇ ਰਹੋ।
ਆ ਜਾਓ ਯਾਰ, ਆ ਜਾਓ
ਇਹ ਹੋ ਗਿਆ ਮੇਨ ਪੁਆਇੰਟ, ਇਹ ਆ ਬਾਜ਼ਾਰ, ਇੱਥੇ ਰੌਣਕਾਂ ਲੱਗੀਆਂ ਰਹਿੰਦੀਆਂ। ਤੇ ਆਹ ਦੇਖੋ ਤੁਸੀਂ, ਇਹ ਮੇਨ ਫਿਰਨੀ ਹੈ। ਤੇ ਇਧਰ ਅੱਗੇ ਆਪਾਂ ਖੇਤ ਵਿਜ਼ਿਟ ਕਰਦੇ ਹਾਂ।
ਯਾਰ ਜੀ।
ਤੇ ਚਲੋ ਅੱਲਾਹ ਤਾਲਾ ਤੈਨੂੰ ਨੇਕ ਕਰੇ ਤੇ ਤੈਨੂੰ ਆਪਦੇ ਮਾਂ ਪਿਓ ਦੇ ਤਾਬੇਦਾਰ ਰਹਿਣ ਦੀ ਤੌਫੀਕ ਦੇ।
ਜੀ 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 ਬਜ਼ੁਰਗੋ, ਬੜਾ ਪਿਆਰ ਦਿੰਦੇ ਤੁਸੀਂ, ਜਿਉਂਦੇ ਵਸਦੇ ਰਹੋ।
ਹੈ ਹਾਂ, ਆਪਦੇ ਹਾਂ, ਕੋਈ ਨਹੀਂ।
ਸਾਡਾ ਇਸ ਪਿੰਡ ਨਾਲ ਸਾਡੇ ਦਾਦੇ ਪੜਦਾਦੇ ਇੱਥੇ ਰਹੇ, ਸਾਨੂੰ ਪਿਆਰ
ਹਾਂ।
ਇਹ ਇਹਨਾਂ ਦਾ ਪਿੰਡ ਸੀ ਪਹਿਲੋਂ
ਖਿੱਚ ਆਈ ਤੇ ਅਸੀਂ ਪਹੁੰਚੇ ਹਾਂ।
ਅੱਛਾ ਅੱਛਾ
ਹਾਂਜੀ
ਇੱਥੋਂ ਦੇ।
ਅੱਛਾ।
ਹਾਂਜੀ।
ਸਾਡਾ ਮੇਰਾ ਵੀ ਜੀ ਕਰਦਾ, ਸਾਡਾ ਖੇਮਕਰਨ ਪਿੰਡ ਸੀ ਤੇ ਮੈਂ ਕਿਤੇ ਨਾ ਮਾਰਨਾ ਗੇੜਾ, ਜ਼ਿੰਦਗੀ ਅੱਲਾ ਨੇ ਦਿੱਤੀ ਤੇ।
ਅੱਛਾ, ਖੇਮ ਕਰਨ। ਜੀ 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 ਜ਼ਰੂਰ ਆਓ, welcome ਤੁਹਾਡਾ।
ਹਾਂ, ਤੇ ਹੁਣ ਕੋਈ ਗੱਲ ਨਹੀਂ, ਤੇ ਵੇਖਣਾ ਚਾਹੀਦੀਆਂ ਯਾਦਾਂ ਹੁਣ।
ਹਾਂਜੀ ਜੀ ਜੀ ਵੇਖਣੀਆਂ ਚਾਹੀਦੀਆਂ। ਹਾਂ,
ਪਾਰਟੀਸ਼ਨ ਤੋਂ ਬਾਅਦ ਵੀ ਇਸ ਥਾਂ ਦੇ ਵਿੱਚ ਬਾਗ ਹੁੰਦਾ ਸੀ ਈਸਰੋ ਦਾ, ਈਸਰੋ ਜੱਟੀ ਸੀ, ਈਸਰੋ ਜੱਟ ਦਾ ਬਾਗ ਹੁੰਦਾ ਸੀ ਇੱਥੇ ਅੰਬਾਂ ਦਾ, ਤੇ ਲੰਗੜਾ
ਈਸਰੋ, ਠੀਕ ਹੈ, ਸਾਹਮਣੇ। ਹੂੰ ਹੂੰ ਹੂੰ, ਠੀਕ ਹੋ ਗਿਆ।
ਇਹਦੇ ਖਾਲੀ ਘੁਮਾ ਚੁਗੜਿਆ
ਚਿਲਕਾ ਅੰਬ, ਤੇ ਉਸ ਕੋਟ ਤੇ ਹੁੰਦਾ ਸੀ ਮੈਂ
ਹਾਂਜੀ ਹਾਂਜੀ,
ਈਸਰੋ ਦਾ ਬਾਗ
ਈਸਰੋ ਦਾ ਬਾਗ।
ਠੀਕ ਹੋ ਗਿਆ।
ਇੱਧਰ ਇਹ ਬਾਗ ਸੀ ਇਹ ਲਾਲੀ ਵਾਲਾ।
ਲਾਲੀ ਵਾਲਾ ਵੱਜਦਾ ਸੀ।